ਚਿੱਟਾ, ਸਮੈਕ, ਕੋਈ ਵੀ ਤੁਹਾਡਾ ਐਡਨੋਕ ਹੋ ਗਈ, ਗੋਲੀਆਂ ਹੋ ਗਈਆਂ ਸਟੀਰੋਇਡ ਵਾਲੀਆਂ, ਪ੍ਰੈਗਾ ਹੋ ਗਿਆ, ਇਹ ਚੀਜ਼ ਦੇ ਹਰ ਕਿਸੇ ਤਰ੍ਹਾਂ ਦਾ ਜੀਭ ਥੱਲੇ ਰੱਖਣ ਵਾਲੀ ਗੋਲੀ, ਇਹ ਸਭ ਤਰੀਕੇ ਦੇ ਨਸ਼ੇ ਦਾ ਹੱਲ ਕੀਤਾ ਜਾਂਦਾ।
ਜੜੋਂ ਖਤਮ ਹੋਊਗਾ ਜੀ?
ਬਿਲਕੁਲ ਜੜੋਂ ਖਤਮ ਹੋਊਗਾ। ਬਸ ਸ਼ਰਤ ਆਹ, ਆਪਣੇ 18 ਤੋਂ ਲੈ ਕੇ 26 ਦਿਨ ਦਾ ਟਾਈਮ ਮੈਨੂੰ ਦੇ ਦਿਓ। ਬਸ ਤੁਹਾਡੇ ਮਨ 'ਚ ਆ ਗਿਆ ਨਾ ਨਸ਼ਾ ਛੱਡਣਾ, ਤੁਸੀਂ ਇੱਕ ਵਾਰ ਆ ਕੇ ਆਪਣਾ ਸੈਂਪਲ ਜ਼ਰੂਰ ਚੈੱਕ ਕਰੋ।
ਜੀ।
ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ। ਜਸਟ ਮੇਰਾ ਇੱਕ ਕਹਿਣ ਦਾ ਮਤਲਬ ਇਹ ਹੈ, ਦੇਖੋ ਤਾਂ ਸਹੀ, ਨਸ਼ਾ ਛੱਡਿਆ ਜਾ ਸਕਦਾ।
ਜੀ।
ਐਨੇ ਲੋਕਾਂ ਨੇ ਛੱਡਤਾ ਜਿੱਥੇ, ਤੁਸੀਂ ਕਿਉਂ ਨਹੀਂ ਛੱਡਣਾ? 72 ਘੰਟੇ ਦਾ ਟਾਈਮ ਮਤਲਬ 3 ਦਿਨਾਂ ਦਾ ਟਾਈਮ। 3 ਦਿਨਾਂ ਦੇ ਵਿੱਚ ਬਾਡੀ ਦੀ ਸਟੇਬਿਲਿਟੀ ਪੂਰੀ ਆ ਜਾਂਦੀ।
ਬਹੁਤ ਵੱਡੀ ਗੱਲ ਕਹਿ ਰਹੇ ਹੋ, 72 ਘੰਟੇ।
72 ਘੰਟੇ 'ਚ ਸਰ ਪੂਰੀ ਬਾਡੀ ਦੀ ਸਟੇਬਿਲਿਟੀ ਆ ਜਾਂਦੀ, ਜਿਹਦੇ ਨਾਲ ਨਸ਼ੇ ਦੀ ਤੋੜ ਨੂੰ ਆਸਾਨੀ ਨਾਲ ਖਤਮ ਕੀਤਾ ਜਾ ਸਕਦਾ।
ਪਰ ਨਸ਼ਾ ਕਿਹੜਾ ਕਿਹੜਾ ਹੁੰਦਾਗਾ ਉਹਦੇ 'ਚ? ਕਿਉਂਕਿ ਕਈ ਲੋਕ ਚਿੱਟਾ ਲਾਉਂਦੇ, ਕਈ ਟੀਕੇ ਲਾਉਂਦੇ ਆ, ਕਈ ਗੋਲੀਆਂ ਖਾਂਦੇ ਆ। ਕਿਹੜੇ ਕਿਹੜੇ ਨਸ਼ੇ ਦੀ ਗੱਲ ਕਰ ਰਹੇ ਹੋ ਤੁਸੀਂ?
ਸਰ, ਤਿੰਨੇ ਤਰ੍ਹਾਂ ਦਾ ਨਸ਼ਾ ਛੱਡਿਆ ਜਾ ਸਕਦਾ ਬਹੁਤ ਆਸਾਨ ਸਟੈਪਸ ਦੇ ਨਾਲ। ਕਿਸੇ ਨੂੰ ਵੱਧ ਟਾਈਮ ਲੱਗਣਾ, ਕਿਸੇ ਨੂੰ ਘੱਟ ਟਾਈਮ ਲੱਗਣਾ।
ਜੀ।
26 ਦਿਨ ਦਾ ਮੈਕਸਿਮਮ ਕੋਰਸ ਹੁੰਦਾ ਸਾਡਾ। 26ਵੇਂ ਦਿਨ ਤੋਂ ਬਾਅਦ 27ਵੇਂ ਦਿਨ ਤੁਹਾਨੂੰ ਦਵਾਈ ਖਾਣ ਦੀ ਜ਼ਰੂਰਤ ਪੈਂਦੀ ਆ, ਉਹ ਚੀਜ਼ ਦੀ ਮੇਰੀ ਜ਼ਿੰਮੇਵਾਰੀ ਹੋਊ। ਕਈ ਲੋਕੀ ਇੱਦਾਂ ਦੇ ਵੀ ਆਏ ਨੇ, 50-50 ਤੋਲੇ ਮਹੀਨੇ ਦੇ ਰਹੇ ਆ।
ਜੀ।
ਬਹੁਤ ਜ਼ਿਆਦਾ ਡੋਜ਼ ਕਹਿ ਰਿਹਾ ਮੈਂ, ਤਿੰਨ ਤਿੰਨ ਸਟਾਂਕਾ, ਮਤਲਬ 150-150 ਗ੍ਰਾਮ ਅਫੀਮ ਖਾਂਦੇ ਰਹੇ ਨੇ ਮਹੀਨੇ ਦੀਆਂ।
ਜੀ।
ਚਿੱਟੇ ਦੀ ਗੱਲ ਕਰਦੇ, ਇਹਨਾਂ ਲਈ ਸਪੈਸ਼ਲ ਦੋ ਤਰੀਕੇ ਦੀ ਦਵਾਈ ਰਹਿੰਦੀ ਹੈ। ਚਵਨਪ੍ਰਾਸ਼ ਵਾਲੀ ਨੇ ਕੰਮ ਕਰਨਾ ਹੁੰਦਾ ਤਲਬ ਤੇ, ਜਿਹੜੀ ਕ੍ਰੇਵਿੰਗ ਬੰਦੇ ਨੂੰ ਸਵੇਰੇ ਉੱਠਦੇ ਸਾਰ ਤਲਬ ਲੱਗਦੀ ਵੀ ਹਾਂ ਮੈਂ ਚਿੱਟਾ ਲੈਣਾ ਹੀ ਲੈਣਾ, ਚਾਹੇ ਪੰਨੀ ਤੇ ਚਾਹੇ ਇੰਜੈਕਟ ਕਰਕੇ, ਤਾਂ ਹੀ ਉੱਠ ਕੇ ਕੰਮ ਤੇ ਜਾ ਹੋਣਾ, ਉਹ ਚੀਜ਼ ਤੇ ਕੰਮ ਕਰੂਗੀ।
ਜੀ।
ਦੂਸਰੀ ਰਹਿੰਦੀ ਪਾਊਡਰ ਫਾਰਮ ਵਾਲੀ ਦਵਾਈ, ਉਹਨੇ ਤੁਹਾਡੀ ਤੋੜ ਤੇ ਕੰਮ ਕਰਨਾ। ਅੱਖਾਂ 'ਚੋਂ ਪਾਣੀ, ਚਿੜਚਿੜਾਪਨ, ਗੁੱਸਾ ਆਉਂਦਾ ਜਾਂ ਤੋੜ ਦੇ ਜਿਹੜੇ ਲੱਛਣ, ਲੱਤਾਂ ਬਾਹਾਂ ਦੁਖਦੀਆਂ, ਆਹ ਸਾਰੀਆਂ ਚੀਜ਼ਾਂ ਤੋਂ ਉਹਨੇ ਤੁਹਾਨੂੰ ਦੂਰ ਕਰਨਾ। ਪੰਜਾਬੀਆਂ ਦਾ ਬਸ ਨਾਮ ਹੀ ਖਰਾਬ ਹੈ।
ਜੀ।
ਨਸ਼ਾ ਜਿੱਥੋਂ ਜਿੱਥੋਂ ਆਏ ਨਾ, ਹੁਣ ਮੈਂ ਹਿੰਟ ਦੇਣਾ ਚਾਹੂੰਗਾ, ਬਲੂ ਬਟਰਫਲਾਈ, 10ਵੀਂ 12ਵੀਂ ਦੇ ਬੱਚੇ ਜਿੱਥੋਂ ਜਿਹੜੀ ਸਟੇਟ ਦੇ ਲੈਂਦੇ ਨੇ, ਉਹ ਵੀ ਨਸ਼ੇ ਆਉਂਦੇ ਨੇ ਸਾਡੇ ਕੋਲ।
ਜੀ। ਜੀ। ਜੀ।
ਪਤਾਸਾ ਨਸ਼ਾ ਚੱਲ ਪਿਆ, ਜਿੱਥੇ ਚੱਲਿਆ ਉਹਨਾਂ ਨੂੰ ਪਤਾ ਲੋਕਾਂ ਨੂੰ ਕਿੱਥੋਂ ਕਿੱਥੋਂ ਦੀ ਆਉਂਦੇ ਨੇ।
ਜੀ।
ਐਵੇਂ ਹੀ ਇਹ ਤਾਂ ਬਸ ਉਹੀ ਚਿੱਟੇ ਬਾਰਡਰ ਏਰੀਆ ਹਾਏ। ਕਾਉਂਸਲਿੰਗ, ਫ੍ਰੀ ਕਾਉਂਸਲਿੰਗ ਸਾਡੀ ਫੋਨ ਤੇ, ਟੈਲੀਫੋਨ ਤੇ, ਵੌਇਸ ਕਾਲ, ਵੀਡੀਓ ਕਾਲ ਤੇ ਫ੍ਰੀ ਕਾਉਂਸਲਿੰਗ ਲਓ। ਆਪਣੇ ਬਾਰੇ ਸਾਨੂੰ ਦੱਸੋ ਜੋ ਜੋ ਤੁਹਾਨੂੰ ਦਿੱਕਤ ਆ ਰਹੀ ਹੈ, ਤੋੜ ਦੇ ਲੱਛਣ ਹੈ, ਜੋ ਜੋ ਤੁਹਾਨੂੰ ਹੋਰ ਬਾਡੀ ਦੇ ਕਬਜ਼, ਭੁੱਖ ਨਹੀਂ ਲੱਗਦੀ ਜਾਂ ਨੀਂਦ ਨਹੀਂ ਆਉਂਦੀ, ਉਹ ਸਾਰਾ ਸਾਨੂੰ ਕਲੀਅਰ ਕਰੋ। ਉਸ ਹਿਸਾਬ ਨਾਲ ਦਵਾਈ ਜਿੱਥੇ ਤੁਸੀਂ ਕਹੋਗੇ ਉੱਥੇ ਪ੍ਰੋਵਾਈਡ ਵੀ ਕੀਤੀ ਜਾਂਦੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਇਹ ਪੋਡਕਾਸਟ ਜਿਹੜਾ ਹੈ ਬਹੁਤ ਅਹਿਮ ਰਹਿਣ ਵਾਲਾ ਹੈ ਤੇ ਇਸ ਪੋਡਕਾਸਟ ਨੂੰ ਤੁਸੀਂ ਪੂਰਾ ਜ਼ਰੂਰ ਵੇਖ ਲਿਓ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆਖੀ ਜਾਂਦੀ ਹੈ, ਤਾਂ ਉੱਥੇ ਹੀ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਗਦਾ ਜਾ ਰਿਹਾ। ਪਰ ਤੁਹਾਨੂੰ ਦੱਸ ਦਈਏ ਇਸ ਨੂੰ ਰੋਕਣ ਵਾਸਤੇ ਤਮਾਮ ਉਪਰਾਲੇ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਹਾਲੇ ਵੀ ਉਹ ਘਾਟ ਕਿਤੇ ਨਾ ਕਿਤੇ ਨਜ਼ਰ ਜ਼ਰੂਰ ਆ ਰਹੀ ਹੈ। ਸੋ ਅੱਜ ਤੁਹਾਨੂੰ ਦਸੀਏ ਕਿ ਅਸੀਂ ਜ਼ੀਰਕਪੁਰ ਦੇ ਵਿੱਚ ਪਹੁੰਚੇ ਹਾਂ। ਸਾਡੇ ਕੋਲ ਹਰਨੂਰ ਜੀ ਮੌਜੂਦ ਹੋਣਗੇ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਦੱਸਦੇ ਨੇ ਕਿ ਵੀ ਹਜ਼ਾਰਾਂ ਲੋਕਾਂ ਦੇ ਜਿਹੜੇ ਨਸ਼ੇ ਦਾ ਰੋਗ ਜਿਹੜਾ ਹੈ ਜੜੋਂ ਖਤਮ ਕਰ ਚੁੱਕੇ ਨੇ। ਹਰਨੂਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਬਹੁਤ ਚਰਚਾ ਸੁਣੀ ਤੁਹਾਡੀ ਜੀ, ਕਹਿੰਦੇ ਨਸ਼ਾ ਇੱਕ ਜਿਹੜਾ ਹੈ ਪੰਜਾਬ ਨੂੰ ਖਾ ਰਿਹਾ ਹੈ ਤੇ ਉਸ ਤੋਂ ਤੁਸੀਂ ਖਤਮ ਕਰਨ ਦੇ ਵਿੱਚ ਲਗਾਤਾਰ ਆਪਣਾ ਜਿਹੜਾ ਯੋਗਦਾਨ ਹੈ ਉਹ ਦੇ ਰਹੇ ਹੋ। ਤੇ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸੋ ਵੀ ਕਿੰਨੇ ਸਮੇਂ ਤੋਂ ਜਿਹੜਾ ਇਹ ਉਪਰਾਲਾ ਕਰ ਰਹੇ ਹੋ ਜੀ?
ਭਾਈ, ਪਿਛਲੇ 4 ਸਾਲ ਤੋਂ ਅਗਰ ਸਪੈਸੀਫਿਕਲੀ ਗੱਲ ਕੀਤੀ ਜਾਵੇ ਡੀ ਐਡਿਕਸ਼ਨ ਦੀ, ਨਸ਼ਾ ਛਡਾਉਣ ਦੀ, ਪਿਛਲੇ 4 ਸਾਲ ਤੋਂ ਸਪੈਸ਼ਲਾਈਜ਼ ਇਹਦੇ ਵਿੱਚ ਇਨਵੋਲਵਡ ਹਾਂ ਸੀ।
ਜੀ।
ਤੇ ਹੁਣ ਤੱਕ ਗੱਲ ਕਰਦੇ ਹਾਂ ਆਪਾਂ, ਜਦੋਂ ਨਸ਼ੇ ਦੀ ਗੱਲ ਸ਼ੁਰੂ ਹੁੰਦੀ ਨਾ, ਇਕੱਲਾ ਪੰਜਾਬ ਸਾਹਮਣੇ ਆਉਂਦਾ।
ਜੀ।
ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਇਹ 4 ਸਟੇਟ ਤਾਂ ਅਜਿਹੋ ਜਿਹੇ ਨੇ ਜਿੱਥੇ ਤੱਕ ਮਤਲਬ ਆਵਾਜ਼ ਪਹੁੰਚੀ ਹੈ ਉੱਥੋਂ ਤੱਕ ਆਏ ਨੇ ਲੋਕ, ਠੀਕ ਹੋਏ ਨੇ।
ਜੀ,
ਅੱਜ ਦੀ ਡੇਟ 'ਚ ਵਧੀਆ ਆਪਣੇ ਕੰਮ ਤੇ ਜਾਂਦੇ ਨੇ। ਜਿਹੜੇ ਡਰਾਈਵਰ ਵੀਰ MP ਤੱਕ, ਨਾਸਿਕ, ਤਮਿਲਨਾਡੂ ਤੱਕ ਜਾਂਦੇ ਸੀਗੇ, ਪੰਜਾਬੀ ਵੀਰ ਆਪਣੇ, ਕੋਈ ਬਟਾਲੇ ਤੋਂ ਹੈ, ਕੋਈ ਰਾਜਸਥਾਨੀ ਵੀਰ, ਕੋਈ ਹਰਿਆਣੇ ਦਾ, ਉਹ ਸਾਰੇ ਮਤਲਬ ਡਰਾਈਵਰ ਵੀਰਾਂ ਦਾ ਸਭ ਤੋਂ ਜ਼ਿਆਦਾ ਯੋਗਦਾਨ ਆਇਆ, ਕਿਉਂਕਿ ਉਹਨਾਂ ਨੂੰ ਚੀਜ਼ਾਂ ਬਹੁਤ ਦੇਖਦੇ ਰਹੇ।
ਜੀ।
ਵੀਡੀਓ ਚੱਲਦੀ, ਵੀਡੀਓ ਤੁਸੀਂ ਅੱਜ ਦੀ ਡੇਟ 'ਚ ਖੋਲ ਕੇ ਦੇਖ ਲਓ ਫੇਸਬੁੱਕ, ਚੱਲਦੀ ਡੇਟ AI generated ਕਿੰਨੀਆਂ ਵੀਡੀਓ ਆਉਣ ਲੱਗ ਪੈਂਦੀਆਂ, ਜਾਂ ਕਈ ਫੇਕ ਹੀ ਵੀਡੀਓ, ਬਸ ਚਿਹਰਾ ਕਿਸੇ ਦਾ ਹੋਊਗਾ, ਅਸਲ 'ਚ ਨਾ ਕੋਈ ਟਿਕਾਣਾ, ਨਾ ਕੋਈ ਕਲੀਨਿਕ, ਨਾ ਕੁਛ ਸਿਰਫ ਇੱਕ ਪ੍ਰੋਡਕਟ ਤੇ ਆਹ ਜੀ ਆਹ ਚੀਜ਼, ਆਹ ਡੱਬੀ ਲੈ ਲਓ, ਆਹ ਚੀਜ਼ ਲੈ ਲਓ, ਤੁਸੀਂ ਇਹਦੇ ਨਾਲ ਠੀਕ ਹੋ ਜਾਓਗੇ, ਖਾ ਲਓਗੇ।
ਜੀ,
ਕਿੱਥੋਂ ਹੋ ਜਾਣੇ? ਆਪਣੇ ਭੋਲੇ ਲੋਕ ਵਿਚਾਰੇ ਉਹ ਚੀਜ਼ਾਂ ਤੋਂ ਸੁਣਦੇ ਸੁਣਾਉਂਦੇ, ਦੇਖੀ ਦੇਖੋ ਦੇਖ ਕਰਦੇ ਰਹੇ ਆਰਡਰ, ਉਹਨਾਂ ਦਾ ਭਰੋਸਾ ਖਤਮ ਹੁੰਦਾ ਰਿਹਾ। ਬਟ ਜਦੋਂ ਉਪਰਾਲਾ ਅਸੀਂ ਸ਼ੁਰੂ ਕੀਤਾ, ਧੰਨਵਾਦ ਕਰਦਾ ਮੈਂ ਸੋਸ਼ਲ ਮੀਡੀਆ ਪਲੇਟਫਾਰਮ ਦਾ ਜਿਨ੍ਹਾਂ ਨੇ ਸਾਡੀ ਆਵਾਜ਼ ਉੱਥੇ ਤੱਕ ਪਹੁੰਚਾਈ ਤੇ ਸਾਨੂੰ ਸੁਣ ਕੇ ਲੋਕ ਆਏ। ਧੰਨਵਾਦ ਕਰਦਾ ਲੋਕਾਂ ਦਾ, ਭਰੋਸਾ ਜਤਾ ਕੇ ਆਏ ਸੀਗੇ ਤੇ ਅੱਜ ਦੀ ਡੇਟ 'ਚ ਠੀਕ ਨੇ।
ਜੀ,
ਹੁਣ ਜਿਹੜੇ ਰਹਿ ਗਏ ਨੇ ਉਹਨਾਂ ਲਈ ਆ ਮੈਂ ਜ਼ਰੂਰ ਸੁਨੇਹਾ ਲਾਣਾ ਚਾਹੁੰਦਾ ਵੀ ਰਹਿ ਗਏ ਨੇ, ਆ ਕੇ ਆਪਣਾ ਪਹਿਲਾਂ ਸੈਂਪਲ ਚੈੱਕ ਕਰੋ। ਬਾਰ-ਬਾਰ ਕਹਿਣਾ ਵੀਡੀਓ 'ਚ, ਕੋਈ ਲਾਲਚ ਨਹੀਂ ਸਾਨੂੰ ਨਸ਼ਾ, ਤੁਸੀਂ ਦਵਾਈ ਲੈਣੀ ਹੈ ਨਹੀਂ ਕਰਨਾ, ਜਾਂ ਆਪਣਾ ਹਨਾ ਪਰਿਵਾਰ ਲਈ ਆਪਣੇ ਲਈ ਸਟੈਂਡ ਲੈਣਾ ਨਹੀਂ ਲੈਣਾ, ਉਹ ਬਾਅਦ ਦੀ ਗੱਲਾਂ। ਤੁਹਾਡੇ ਮਨ 'ਚ ਆ ਗਿਆ ਨਾ ਨਸ਼ਾ ਛੱਡਣਾ, ਤੁਸੀਂ ਇੱਕ ਵਾਰ ਆ ਕੇ ਆਪਣਾ ਸੈਂਪਲ ਜ਼ਰੂਰ ਚੈੱਕ ਕਰੋ।
ਜੀ
ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ। ਜਸਟ ਮੇਰਾ ਇੱਕ ਕਹਿਣ ਦਾ ਮਤਲਬ ਇਹ ਹੈ, ਦੇਖੋ ਤਾਂ ਸਹੀ ਨਸ਼ਾ ਛੱਡਿਆ ਜਾ ਸਕਦਾ।
ਜੀ,
ਐਨੇ ਲੋਕਾਂ ਨੇ ਛੱਡਤਾ ਜਿੱਥੇ, ਤੁਸੀਂ ਕਿਉਂ ਨਹੀਂ ਛੱਡਣਾ?
ਪਰ ਹਰਨੂਰ ਜੀ, ਵੀਡੀਓ ਦੇ ਵਿੱਚ ਨਾ ਬੜੇ ਲੋਕ ਕਹਿੰਦੇ ਵੀ ਨਸ਼ਾ ਐਸੀ ਲੱਤ ਹੈ ਵੀ ਇਹਨੂੰ ਛੱਡਿਆ ਨਹੀਂ ਜਾ ਸਕਦਾ, ਵੀ ਲੋਕੀ ਬੋਲਣ ਨੂੰ ਤਾਂ ਬੜਾ ਕੁਝ ਬੋਲ ਦਿੰਦੇ ਪਰ ਇਹ ਛੱਡਦੀ ਨਹੀਂ। ਵੀ ਤੁਸੀਂ ਕਿਵੇਂ ਦਾਅਵਾ ਕਰਦੇ ਹੋ? ਕਿੰਨੇ ਲੋਕਾਂ ਨੂੰ ਹੁਣ ਤੱਕ ਠੀਕ ਕਰ ਚੁੱਕੇ ਹੋ?
ਸਰ, ਇਹ ਸਿਰਫ ਨਾ ਆਪਣੀ ਦਿਮਾਗੀ 70% ਤੁਹਾਨੂੰ ਦੱਸਾਂ, ਮਨ ਦਿਮਾਗ ਉੱਥੇ ਦੀ ਹੀ ਖੇਡ ਹੈ, ਦਿਮਾਗ ਦੀ ਖੇਡ ਹੈ। ਜਿੰਨੇ ਬੰਦੇ ਨੇ ਨਾ, ਹੁਣ ਮੈਂ ਸਵੇਰੇ ਉੱਠ ਕੇ ਜੇ ਮੈਂ ਮੰਨ ਲਓ ਚਾਹ ਦਾ ਹੀ ਨਸ਼ਾ ਦੀ ਗੱਲ ਹੈ, ਚਾਹ ਦਾ ਹੀ ਨਸ਼ਾ ਹੈ, ਨਸ਼ਾ ਚਾਹ ਦਾ ਵੀ। ਸਵੇਰੇ ਉੱਠ ਕੇ ਮੈਨੂੰ ਆਹ ਹੋਵੇ ਮੈਨੂੰ ਚਾਹ ਮਿਲਣੀ ਆ ਤਾਂ ਹੀ ਬੈੱਡ ਤੇ ਉੱਠ ਕੇ ਕੰਮ ਤੇ ਜਾ ਹੋਣਾ, ਚਾਹ ਪੀਊਂਗਾ ਤਾਂ ਹੀ ਜਾ ਹੋਣਾ। ਮਨ 'ਚ ਧਾਰ ਲਵਾਂ ਮੈਂ ਨਹੀਂ ਯਾਰ, ਇੱਕ ਦਿਨ ਬਈ ਨਹੀਂ ਚੱਲ ਮੈਂ ਜਾ ਕੇ ਦੇਖਣਾ, ਕੋਈ ਹੋਊਆ ਨਹੀਂ ਹੈ, ਕੋਈ ਚੀਜ਼ ਇਦਾਂ ਨਹੀਂ ਕਿ ਮੈਂ ਡਿੱਗ ਗਿਆ ਜਾਂ ਕੁਝ ਹੋ ਗਿਆ।
ਨਸ਼ਾ ਕਰਦਾ ਉਹ ਬੰਦੇ ਨੂੰ ਸਿਰਫ ਇੱਕ ਦਿੱਕਤ ਆਉਂਦੀ, ਫਿਜ਼ੀਕਲੀ ਕਮਜ਼ੋਰੀ ਆ ਜਾਂਦੀ ਹੈ। ਨਸ਼ੇ ਦੀ ਆੜ ਜਦੋਂ ਆਦਤ ਲੱਗ ਜਾਂਦੀ ਹੈ, ਇੱਕ ਤਾਂ ਹੁੰਦਾ 70% ਮਾਈਂਡ ਤੋਂ ਉਹ ਕੰਪੋਨੈਂਟ ਆ ਗਿਆ ਤੁਹਾਡਾ ਵੀ ਦਿਮਾਗੀ ਤੌਰ ਤੇ ਉਹਨੂੰ ਹਊਆ ਸੀਗਾ ਵੀ ਨਸ਼ਾ ਕਰੂੰਗਾ ਤਾਂ ਹੀ ਉੱਠ ਕੇ ਕੰਮ ਤੇ ਜਾ ਪਾਊਂਗਾ।
ਕੰਮ ਤੇ ਜਾਊਂਗਾ।
ਦੂਜਾ, ਨਸ਼ਾ ਨਹੀਂ ਕੀਤਾ, ਚੱਲ ਮੰਨ ਲਿਆ, ਮਨ ਤੇ ਕੰਟਰੋਲ ਲਾ ਲਿਆ। ਦਵਾਈ ਦੀ ਜ਼ਰੂਰਤ ਹੁਣ ਕਿੱਥੇ ਆਂਦੀ ਹੈ? ਫਿਜ਼ੀਕਲੀ ਕਮਜ਼ੋਰੀ ਤੇ। ਜਦੋਂ ਬੰਦੇ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਜਾਂ ਤੋੜ ਦੇ ਲੱਛਣ ਦਿਖਦੇ ਹੈ, ਅੱਖਾਂ 'ਚੋਂ ਪਾਣੀ, ਚਿੜਚਿੜਾਪਨ, ਗੁੱਸਾ ਆਉਂਦਾ, ਕਈਆਂ ਨੂੰ ਨੀਂਦ ਨਹੀਂ ਆਉਂਦੀ ਜਾਂ ਮੇਨ ਲੱਤਾਂ ਬਾਹਾਂ ਹੀ ਦੁਖਦੀਆਂ ਰਹਿੰਦੀਆਂ, ਜਿਸ ਕਰਕੇ ਉਹ ਆਪਣੇ ਕੰਮ ਤੇ ਨਹੀਂ ਫੋਕਸ ਕਰ ਪਾਉਂਦੇ। ਕੋਈ ਡਰਾਈਵਰ ਵੀਰ ਹੈ, ਗੱਡੀ ਨਹੀਂ ਚਲਾ ਪਾਊਗਾ, ਫੋਕਸ ਕਰਨ ਲਈ ਉਹਨੇ ਆਪਣੀ ਭੁੱਕੀ ਖਾਧੀ ਸੀ, ਸਹਾਰਾ ਲਿੱਤਾ ਸੀ ਭੁੱਕੀ ਦਾ। ਬਟ ਉਹ ਅੱਜ ਸਹਾਰਾ ਜਿਹੜੀ ਚੀਜ਼ ਦਾ ਉਹਨੇ ਨਸ਼ੇ ਦਾ ਲਿੱਤਾ ਸੀ ਆਪਣੇ ਕੰਮ ਵੱਲ ਫੋਕਸ ਹੋਣ ਲਈ, ਉਹੀ ਚੀਜ਼ ਅੱਜ ਉਹਦੇ ਲਈ ਮੁਸੀਬਤ ਬਣ ਗਈ ਹੈ। ਨਸ਼ਾ। ਇਦਾਂ ਹੀ ਜਿਹੜੇ ਹੁਣ ਮੈਡੀਕਲ ਨਸ਼ੇ ਕਰਦੇ, ਚਿੱਟਾ ਲਾਂਦਾ ਕੋਈ ਜਾਂ ਫਿਰ ਇੰਜੈਕਟ ਤੇ ਪੰਨੀ ਤੇ ਜਿੱਦਾਂ ਵੀ ਹਨਾ ਕਰਦਾ, ਜੀਭ ਥੱਲੇ ਰੱਖਣ ਵਾਲੀ ਗੋਲੀਆਂ ਆ ਗਈਆਂ। ਇਹ ਮੈਡੀਕਲ ਨਸ਼ੇ ਦੇ ਹੋਰ ਜ਼ਿਆਦਾ ਵਿਡਰਾਲ ਸਿੰਪਟਮਸ ਗਲਤ ਹੁੰਦੇ ਨੇ, ਤੁਹਾਡੇ ਲੀਵਰ ਤੇ ਇਫੈਕਟ ਕਰਦੇ ਨੇ, ਬਾਡੀ ਦੀ ਵੀਕਨੈਸ, ਖੁਸ਼ਕੀ ਆ ਜਾਂਦੀ ਹੈ, ਜਿਹਦੇ ਕਰਕੇ ਤੁਹਾਨੂੰ ਕਾਲਾ ਪੀਲੀਆ, ਇਹ ਬਹੁਤ ਕਾਮਨ ਦੇਖਿਆ ਜਾਂਦਾ, ਕਾਲਾ ਪੀਲੀਆ ਹੋ ਜਾਂਦਾ ਏ, ਕਿਤੇ ਨਾ ਕਿਤੇ ਕਿਡਨੀ ਤੇ ਇਫੈਕਟ ਆ ਜਾਂਦਾ ਏ। ਇਹ ਚੀਜ਼ਾਂ ਹੌਲੀ ਹੌਲੀ ਬਾਡੀ ਦੀ, ਜਾਣੀ ਕਿ ਤੁਹਾਡੀ ਜਿਹੜੀ ਆਰਗਨ ਦੀ ਜੋ ਵਰਕਿੰਗ ਸੀਗੀ, ਉਹਨਾਂ ਦੀ ਵਰਕਿੰਗ ਦੀ ਕੈਪੇਬਿਲਿਟੀ ਨੂੰ ਘਟਾ ਦਿੰਦੇ ਨਸ਼ਾ। ਤਾਂ ਕਰਕੇ ਮੈਂ ਕਹੂੰਗਾ, ਜਿਹੜੀ ਆਪਣੀ ਗੱਲ ਸ਼ੁਰੂ ਹੋਈ ਸੀ ਵੀ ਨਸ਼ਾ ਛੱਡਣਾ ਚਾਹੁੰਦੇ, ਕਿੱਥੋਂ ਸ਼ੁਰੂ ਹੁੰਦਾ? ਸਭ ਤੋਂ ਪਹਿਲਾਂ ਮਨ ਕਲੀਅਰ ਕਰੋ ਆਪਣਾ ਵੀ ਨਸ਼ਾ ਛੱਡਣਾ, will power ਬੜੀ।
Will power ਜ਼ਰੂਰੀ ਹੈ, will power ਜ਼ਰੂਰੀ ਹੈ।
ਹੁਣ ਮੈਂ ਕਈ ਤੁਹਾਨੂੰ ਦੱਸਦਾ, ਕਈ ਨਾ ਇਦਾਂ ਦੇ ਹੁੰਦੇ, ਮੈਸੇਜ ਆਂਦਾ, ਫੋਨ ਆਂਦਾ, ਉਹ ਵਿਚਾਰਿਆਂ ਨੇ ਨਾ ਮਨ 'ਚ ਕਿੰਨੀ ਵਾਰ ਕਰ ਲਿਆ, ਮੈਸੇਜ ਕਰ ਲਿਆ, ਅੱਜ ਕੱਲ ਪਰਸੋਂ ਹਫਤੇ ਬਾਅਦ ਫੇਰ ਆ ਗਿਆ, ਫੇਰ ਤੀਜੇ ਦਿਨ ਆ ਗਿਆ। ਉਹ ਵਿਚਾਰੇ ਮੈਨੂੰ ਜੋ ਲੱਗਦਾ ਆ ਕੀ ਸੋਚਦੇ ਰਹਿੰਦੇ, ਮਨ ਉਹਨਾਂ ਦਾ ਹੁੰਦਾ ਛੱਡਣ ਦਾ, ਫੇਰ ਡਰ ਜਾਂਦੇ ਆ ਸੁਣੀਆਂ ਸੁਣਾਈਆਂ ਗੱਲਾਂ ਤੇ ਕਿ ਜੇ ਤੁਸੀਂ ਨਸ਼ਾ ਛੱਡਤਾ ਸਰੀਰ ਖੜ ਜਾਊਗਾ, ਤੁਸੀਂ ਨਸ਼ਾ ਛੱਡਤਾ ਤੁਹਾਡਾ ਆਹ ਨੁਕਸਾਨ ਹੋ ਜਾਊਗਾ।
ਜ਼ਿਆਦਾਤਰ ਸਵਾਲ ਲੋਕਾਂ ਦੇ ਹੁੰਦੇ ਆ।
ਜ਼ਿਆਦਾਤਰ ਲੋਕਾਂ ਦੇ। ਇਹ ਗੱਲਾਂ ਮੈਂ ਕਲੀਅਰ ਕਰਨਾ ਚਾਹੁੰਦਾ। ਦੇਖੋ, ਇਹ ਚੀਜ਼ ਬਿਲਕੁਲ ਜੋ ਤੁਸੀਂ ਸੁਣੀ ਹੈ ਬਿਲਕੁਲ ਸਹੀ ਹੈ। ਇੱਕੋ ਦਮ ਦੀ ਤੁਸੀਂ ਨਸ਼ਾ ਕੋਈ ਕਰਦੇ ਹੋ, ਇੱਕੋ ਦਮ ਦੀ ਨਸ਼ੇ ਨੂੰ ਛੱਡਦੇ ਹੋ, ਤੁਹਾਡਾ ਸਰੀਰ ਜ਼ਰੂਰ ਖੜਨ ਦੇ ਚਾਂਸ ਹੁੰਦੇ ਨੇ। ਬਟ ਅਗਰ ਤੁਸੀਂ ਸਾਡੀ ਦਵਾਈ, ਜਾਂ ਮੈਂ ਜ਼ਰੂਰੀ ਨਹੀਂ ਸਾਡੀ ਆਹੀ ਦਵਾਈ ਆ, ਆਯੁਰਵੈਦਿਕ ਦਵਾਈ ਜਾਂ ਕਿਸੇ ਵੀ ਹੋਰ ਤਰੀਕੇ ਦੀ ਦਵਾਈ, ਦਵਾਈ ਦਾ ਮਤਲਬ ਕੀ ਹੁੰਦਾ ਹੈ? ਇੱਕ ਸਪੋਰਟ ਲੈਣੀ, ਸਹਾਰਾ ਲੈਣਾ, ਤਾਂ ਕਿ ਸਰੀਰ ਇੱਕਦਮ ਦੀ ਖੜੇ ਨਾ। ਸਪੋਰਟ ਲੈਣੀ ਹੈ। ਹਰ ਵਾਰ ਆਹੀ ਕਹਿਣਾ, ਸਿਰਫ 72 ਘੰਟੇ ਦਾ ਟਾਈਮ ਦੇ ਦਿਓ। 72 ਘੰਟੇ ਦਾ ਟਾਈਮ ਮਤਲਬ 3 ਦਿਨਾਂ ਦਾ ਟਾਈਮ। 3 ਦਿਨਾਂ ਦੇ ਵਿੱਚ ਬਾਡੀ ਦੀ ਸਟੇਬਿਲਿਟੀ ਪੂਰੀ ਆ ਜਾਂਦੀ।
ਬਹੁਤ ਵੱਡੀ ਗੱਲ ਕਹਿ ਰਹੇ ਹੋ, 72 ਘੰਟੇ।
72 ਘੰਟੇ 'ਚ ਸਰ ਪੂਰੀ ਬਾਡੀ ਦੀ ਸਟੇਬਿਲਿਟੀ ਆ ਜਾਂਦੀ, ਜਿਹਦੇ ਨਾਲ ਨਸ਼ੇ ਦੀ ਤੋੜ ਨੂੰ ਆਸਾਨੀ ਨਾਲ ਖਤਮ ਕੀਤਾ ਜਾ ਸਕਦਾ।
ਪਰ ਨਸ਼ਾ ਕਿਹੜਾ ਕਿਹੜਾ ਹੁੰਦਾਗਾ ਉਹਦੇ 'ਚ? ਕਿਉਂਕਿ ਕਈ ਲੋਕ ਚਿੱਟਾ ਲਾਉਂਦੇ, ਕਈ ਟੀਕੇ ਲਾਉਂਦੇ ਆ, ਕਈ ਗੋਲੀਆਂ ਖਾਂਦੇ ਆ। ਕਿਹੜੇ ਕਿਹੜੇ ਨਸ਼ੇ ਦੀ ਗੱਲ ਕਰ ਰਹੇ ਹੋ ਤੁਸੀਂ?
ਸਰ, ਨਸ਼ਾ ਹਰ ਇੱਕ ਤਿੰਨ ਸੈਗਮੈਂਟ ਹੈ ਜੋ ਮੈਂ ਹਲੇ ਤੱਕ ਸਮਝਿਆ।
ਇੱਕ ਸਭ ਤੋਂ ਪਹਿਲਾ ਸੈਗਮੈਂਟ ਆ ਜਾਂਦਾ ਐਲਕੋਹਲ ਦਾ, ਸ਼ਰਾਬ, ਤੰਬਾਕੂ, ਕੂਲ ਲਿਪ, ਗਾਂਜਾ, ਇਹ ਚੀਜ਼ਾਂ ਆ ਗਈਆਂ। ਦੂਸਰਾ ਸੈਗਮੈਂਟ ਆ ਗਿਆ ਆਰਗੈਨਿਕ ਨਸ਼ਾ, ਅਫੀਮ, ਭੁੱਕੀ, ਡੋਡੇ, ਆਹ ਚੀਜ਼ਾਂ ਆ ਗਈਆਂ ਤੁਹਾਡੀਆਂ ਆਰਗੈਨਿਕ, ਜਿਹੜੀਆਂ ਕਿ ਜਿਹਦੇ ਵਿੱਚ ਕੈਮੀਕਲ ਨਹੀਂ ਪਾਇਆ ਜਾਂਦਾ। ਤੀਸਰਾ ਸੈਗਮੈਂਟ ਆ ਗਿਆ ਚਿੱਟਾ, MDMA, heroin, smack, ਬਰੂਫਿਨ, ਜੀਭ ਥੱਲੇ ਰੱਖਣ ਵਾਲੀ ਗੋਲੀਆਂ, ਐਡਨੋਕ ਦੀ ਗੋਲੀਆਂ, ਕਾਮਨੀ, ਸਿਗਨੇਚਰ, ਆਹ ਸਾਰੀਆਂ ਚੀਜ਼ਾਂ ਮੈਡੀਕਲ ਚੀਜ਼ ਆ ਗਈ ਜਿਹਦੇ ਵਿੱਚ। ਤਿੰਨੇ ਤਰ੍ਹਾਂ ਦਾ ਨਸ਼ਾ ਛੱਡਿਆ ਜਾ ਸਕਦਾ ਬਹੁਤ ਆਸਾਨ ਸਟੈਪਸ ਦੇ ਨਾਲ। ਕਿਸੇ ਨੂੰ ਵੱਧ ਟਾਈਮ ਲੱਗਣਾ, ਕਿਸੇ ਨੂੰ ਘੱਟ ਟਾਈਮ ਲੱਗਣਾ। 26 ਦਿਨ ਦਾ ਮੈਕਸਿਮਮ ਕੋਰਸ ਹੁੰਦਾ ਸਾਡਾ। 26ਵੇਂ ਦਿਨ ਤੋਂ ਬਾਅਦ 27ਵੇਂ ਦਿਨ ਤੁਹਾਨੂੰ ਦਵਾਈ ਖਾਣ ਦੀ ਜ਼ਰੂਰਤ ਪੈਂਦੀ ਆ, ਉਹ ਚੀਜ਼ ਦੀ ਮੇਰੀ ਜ਼ਿੰਮੇਵਾਰੀ ਹੋਊਗੀ। ਔਨ ਰਿਕਾਰਡ ਆ ਚੀਜ਼ ਕਹਿਣਾ ਮੈਂ। ਕਿਉਂ ਹਲੇ ਤੱਕ ਤਜਰਬਾ ਜਿਹੜਾ ਦੇਖਿਆ ਸੀ, 18 18 20 20 ਦਿਨਾਂ 'ਚ ਜਿਨ੍ਹਾਂ ਦਾ ਮਨ ਕਲੀਅਰ ਹੈ, ਜਿਨ੍ਹਾਂ ਦਾ ਫੋਕਸ, ਹਾਂ ਵੀ ਦਵਾਈ ਜਿੱਦਾਂ ਸਮਝਾਈ ਉਸ ਹਿਸਾਬ ਨਾਲ ਖਾਧੀ ਹੈ, 18 20 ਦਿਨਾਂ ਬਾਅਦ ਉਹਨਾਂ ਨੂੰ ਦਵਾਈ ਖਾਣ ਦੀ ਜ਼ਰੂਰਤ ਨਹੀਂ ਪਈ। ਤੇ ਜਿਨ੍ਹਾਂ ਨੂੰ ਪਤਾ, ਜਿਹੜੇ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਪਤਾ, ਥੱਲੇ comment ਵੀ ਆਏ ਨੇ ਉਹਨਾਂ ਦੇ ਵੀ ਹਾਂ ਵਾਕਈ ਆ ਜਿਹੜੀ ਗੱਲ ਸਿਰਫ ਗੱਲੀ ਬਾਤੀ ਨਹੀਂ ਸੀਗਾ, ਚੀਜ਼ 'ਚ ਵੀ ਦਮ ਸੀਗਾ। ਬਟ ਨਾਲ ਗਾਈਡੈਂਸ ਜਿੱਦਾਂ ਤੁਹਾਨੂੰ ਦੱਸੀ ਹੈ ਉਹ ਫੋਲੋ ਕੀਤੀ। ਕੋਈ ਹਾਰਡ ਸਟ੍ਰਿਕਟ ਚੀਜ਼ ਨਹੀਂ ਹੈ ਹਊਆ ਕੋਈ ਵੀ ਹਾਂ ਸਵੇਰੇ ਉੱਠ ਕੇ ਆਹ ਕਰ ਲਓ, ਉਹ ਕਰ ਲਓ, ਕੁਛ ਨਹੀਂ ਹੈ। ਆਸਾਨ ਤਰੀਕੇ ਨਾਲ ਦਿਨ 'ਚ ਤਿੰਨ ਵਾਰ ਦਵਾਈ ਖਾਣੀ ਹੁੰਦੀ ਹੈ, ਅਫੀਮ, ਭੁੱਕੀ, ਡੋਡੇ ਤੇ ਦੂਜਾ ਸਮੈਕ ਵਗੈਰਾ ਜਿਹੜਾ ਲੈਂਦਾ ਜਾਂ ਚਿੱਟਾ ਵਗੈਰਾ ਲੈਂਦਾ ਉਹਦੇ ਲਈ। ਜਿਹੜਾ ਸ਼ਰਾਬ ਵਗੈਰਾ ਪੀਂਦਾ ਉਹਦੇ ਲਈ ਤਾਂ ਵੈਸੇ ਹੀ ਬੜੀ ਆਸਾਨ ਹੁੰਦੀ ਹੈ, ਸਿਰਪ ਫਾਰਮ 'ਚ ਦਵਾਈ ਹੁੰਦੀ ਹੈ। ਉਹ ਬੜੀ ਆਸਾਨੀ ਨਾਲ ਦਿਨ 'ਚ ਦੋ ਵਾਰ ਪੀਣੀ ਹੁੰਦੀ। ਉਹ ਪਾਣੀ 'ਚ ਪਾ ਕੇ ਪੀ ਲਓ, ਫਿੱਕੀ ਹੁੰਦੀ, ਉੱਦਾਂ ਹੀ ਪੀਤੀ ਜਾਂਦੀ ਉਹਦਾ।
ਸਹੀ ਹੋ ਜਾਂਦਾ ਜੀ?
ਬਿਲਕੁਲ ਆਰਾਮ
ਕਿੰਨੇ ਦਿਨਾਂ 'ਚ ਅਸਰ ਹੋਣਾ ਸ਼ੁਰੂ ਹੁੰਦਾ? ਤੁਸੀਂ ਕਹਿ ਰਹੇ ਸੀ ਕਿ ਵੀ ਖਾਂਦੇ ਸਾਰ ਹੀ ਅਸਰ ਹੋਣਾ ਸ਼ੁਰੂ ਹੋ ਜਾਂਦਾ। ਜਿਨ੍ਹਾਂ ਨੂੰ ਕੋਈ ਦਿੱਕਤ ਹੈ, ਜਿਹੜੇ ਨਹੀਂ ਭਰੋਸਾ ਕਰ ਰਹੇ ਨੇ, ਉਹ ਮੇਰੇ ਕੋਲ ਆ ਕੇ ਪਹਿਲਾਂ ਉਹਨੂੰ ਚੈੱਕ ਕਰ ਲੈਣ।
ਬਿਲਕੁਲ, ਅਸੀਂ ਆ ਸਰ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਹਾਂ, ਪਹਿਲਾਂ ਤੁਸੀਂ ਫ੍ਰੀ 'ਚ ਆਪਣਾ ਸੈਂਪਲ ਆ ਕੇ ਚੈੱਕ ਕਰੋ। ਦੇਖੋ, ਦੋ ਚੀਜ਼ਾਂ ਹੁੰਦੀਆਂ, ਕਲੀਅਰ ਕਰਨਾ ਚਾਹੁੰਦਾ ਹਨਾ, ਨੌਲੇਜ ਇੱਕ ਸਾਰਿਆਂ ਨੂੰ ਵਧੀਆ ਚੀਜ਼ ਮਿਲ ਜੂਗੀ। ਦੋ ਚੀਜ਼ਾਂ, ਇੱਕ ਹੁੰਦੀ ਤੋੜ, ਇੱਕ ਹੁੰਦਾ ਨਸ਼ਾ ਖਤਮ ਕਰਨਾ। ਤੋੜ ਖਤਮ ਕਰਨਾ ਅਲੱਗ ਚੀਜ਼ ਹੈ, ਨਸ਼ਾ ਖਤਮ ਕਰਨਾ ਅਲੱਗ ਚੀਜ਼ ਹੈ। ਇਹਨੂੰ ਧਿਆਨ ਨਾਲ ਸਮਝਿਓ ਹੁਣ। ਤੋੜ ਤੁਹਾਡੀ ਪਹਿਲੇ ਦਿਨ ਤੋਂ ਖਤਮ ਕੀਤੀ ਜਾ ਸਕਦੀ ਹੈ, ਉਹ ਖਤਮ ਹੋ ਸਕਦੀ ਹੈ। ਨਸ਼ਾ ਪਹਿਲੇ ਦਿਨ ਤੋਂ ਛੱਡਿਆ ਨਹੀਂ ਜਾ ਸਕਦਾ। ਆ ਚੀਜ਼ ਨੂੰ ਨਾ ਕਈ ਮਿਸ ਇੰਟਰਪ੍ਰੇਟ ਕਰ ਲੈਂਦੇ ਆ ਕਿ ਹਾਂ ਇਹਨੇ ਤਾਂ ਜੀ ਆ ਕੇ ਔਨ ਰਿਕਾਰਡ ਕਹਿਤਾ ਸੀਗਾ ਜੀ ਆਹ ਚੀਜ਼ ਤੇ ਆਪਣਾ ਤੋੜ ਖਤਮ ਹੈ, ਮਤਲਬ ਨਸ਼ਾ ਪਹਿਲੇ ਦਿਨ ਤੋਂ ਜ਼ੀਰੋ ਕਰਤਾ। ਨਸ਼ਾ ਪਹਿਲੇ ਦਿਨ ਤੋਂ ਜ਼ੀਰੋ ਕਰਨ ਨੂੰ ਕਦੀ ਨਹੀਂ ਕਹਿਣਾ, ਨਾ ਹੀ ਮੈਂ ਸਲਾਹ ਦਊਂਗਾ, ਨਾ ਹੀ ਮੈਂ ਤੁਹਾਨੂੰ ਕਿਸੇ ਨੂੰ ਵੀ ਕਹੂੰਗਾ। ਕਿਤੋਂ ਵੀ ਤੁਸੀਂ ਦਵਾਈ ਲੈ ਰਹੇ ਹੋ, ਕਿਤੋਂ ਵੀ ਤੁਸੀਂ ਆਪਣੀ ਬਾਡੀ ਦੀ ਸਪੋਰਟ ਲਈ, ਨਸ਼ਾ ਛੱਡਣ ਲਈ ਦਵਾਈ ਪਰਚੇਜ਼ ਕਰ ਰਹੇ ਹੋ, ਪਹਿਲੇ ਦਿਨ ਤੋਂ ਨਸ਼ਾ ਕਦੀ ਨਾ ਛੱਡੋ। ਸਰੀਰ ਨਾਲ ਐਕਸਪੈਰੀਮੈਂਟ ਕਰਨੇ ਬੰਦ ਕਰੋ, ਨਾ ਹੀ ਆਪਾਂ ਨੂੰ ਐਕਸਪੈਰੀਮੈਂਟ ਕਰਨ ਦੀ ਜ਼ਰੂਰਤ ਹੈ। ਸਿੰਪਲ ਤੋੜ ਪਹਿਲੇ ਦਿਨ ਖਤਮ ਕੀਤੀ ਜਾ ਸਕਦੀ ਹੈ ਦਵਾਈ ਦੇ ਨਾਲ। ਅਸੀਂ ਵੀ ਆਪਣਾ ਜਦੋਂ ਸੈਂਪਲ ਦਿੰਨੇ ਆ, ਬੰਦੇ ਨੂੰ ਬੁਲਾ ਕੇ ਚੈੱਕ ਕਰਾਈਦੀ ਹੈ, ਤੋੜ ਉਹਦੀ ਬਿਠਾ ਕੇ ਚੈੱਕ ਖਤਮ ਕਰਾ ਦਿੰਨੇ ਆ। ਨਸ਼ਾ ਕਿੱਦਾਂ? ਪਹਿਲੇ ਦਿਨ ਦਵਾਈ ਦੀ ਸਪੋਰਟ ਲੈਣੀ ਹੈ। ਜਿੰਨੀ ਨਸ਼ੇ ਦੀ ਡੋਜ਼ ਲੈਂਦੇ ਸੀ, ਨਸ਼ੇ ਦੀ ਡੋਜ਼ ਨੂੰ ਅੱਧਾ ਕਰ ਦੇਣਾ, ਦਵਾਈ ਦੀ ਡੋਜ਼ ਪੂਰੀ ਰੱਖਣੀ ਪਹਿਲੇ ਦਿਨ। ਦੂਜੇ ਤੇ ਤੀਜੇ ਦਿਨ ਨਸ਼ੇ ਦੀ ਡੋਜ਼ ਨੂੰ ਚੌਥਾ ਹਿੱਸਾ ਕਰ ਦੇਣਾ, ਦਵਾਈ ਦੀ ਡੋਜ਼ ਪੂਰੀ ਰੱਖਣੀ। ਚੌਥੇ ਦਿਨ ਜਾ ਕੇ ਤੁਸੀਂ ਬਿਲਕੁਲ ਜ਼ੀਰੋ ਕਰ ਸਕਦੇ ਹੋ ਆਪਣਾ ਨਸ਼ਾ। ਮੈਂ ਕਹਿੰਦਾ ਮਜਾਲ ਹੈ ਜੇ ਤੁਹਾਨੂੰ ਕੋਈ ਵਿਡਰੋਲ ਸਿੰਪਟਮ, ਕੋਈ ਤੋੜ ਦਾ ਲੱਛਣ ਰਹਿ ਜਾਵੇ ਜਾਂ ਨਸ਼ਾ ਕਰਨ ਦੀ ਤਲਬ ਵੀ ਲੱਗ ਜਾਵੇ।
ਉਹ ਵੱਖਰੀ ਗੱਲ, ਜਿੰਨੇ ਹੁਣ 10-10 ਤੋਲੇ ਆਪਣੇ ਖਾਣੇ ਹਫਤੇ ਦੇ 10 10, ਕਈ ਲੋਕੀ ਇਦਾਂ ਦੇ ਵੀ ਆਏ ਨੇ 50-50 ਤੋਲੇ ਮਹੀਨੇ ਦੇ ਰਹੇ ਆ।
ਜੀ।
ਬਹੁਤ ਜ਼ਿਆਦਾ ਡੋਜ਼ ਕਹਿ ਰਿਹਾ ਮੈਂ, ਤਿੰਨ ਤਿੰਨ ਸਟਾਂਕਾ, ਮਤਲਬ 150-150 ਗ੍ਰਾਮ ਅਫੀਮ ਖਾਂਦੇ ਰਹੇ ਨੇ ਮਹੀਨੇ ਦੀਆਂ।
ਹੂੰ ਜੀ। ਅੱਛਾ, ਜਿਹੜੇ ਲੋਕ ਚਿੱਟਾ ਲਾਉਂਦੇ ਆ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਤੁਹਾਡੀ ਦਵਾਈ ਲੈਣੀ ਪਵੇਗੀ ਤੇ ਕਿੰਨਾ ਸਮਾਂ ਲੈਣਾ ਪਵੇਗਾ? ਕਿਉਂਕਿ ਜ਼ਿਆਦਾਤਰ ਇਹੀ ਕੁਝ ਨਜ਼ਰ ਆ ਰਿਹਾ, ਚਿੱਟਾ, ਟੀਕੇ, ਇਹ ਦੋ ਚੀਜ਼ਾਂ ਸਭ ਤੋਂ ਵੱਧ ਨੇ।
ਚਿੱਟਾ, ਹਾਂਜੀ। ਬਿਲਕੁਲ।
ਉਹ ਚੀਜ਼ਾਂ ਦੱਸੋ ਸਾਨੂੰ ਵੀ ਕਿਸ ਤਰੀਕੇ ਨਾਲ, ਕਿਵੇਂ, ਕਿਸ ਤਰੀਕੇ ਨਾਲ ਕਿੰਨੀ ਦਵਾਈ ਲੈਣੀ, ਕਿਵੇਂ ਲੈਣੀ ਹੈ ਉਹ।
ਇਹਦੇ ਵਿੱਚ ਸਰ ਜਿੱਦਾਂ ਹੁਣ ਗੱਲ ਕਰੀਏ ਅਗਰ ਸਪੈਸ਼ਲ ਆਪਾਂ ਚਿੱਟੇ ਵਾਲਿਆਂ ਦੀ, ਚਿੱਟੇ ਵਾਲਿਆਂ ਲਈ ਦੋ ਤਰੀਕੇ ਦੀ ਦਵਾਈ ਹੁੰਦੀ ਹੈ ਜਿਹੜੀ ਬੇਸਿਕ ਦਵਾਈ ਹੁੰਦੀ।
ਹੂੰ ਹੂੰ
ਇੱਕ ਚਵਨਪ੍ਰਾਸ਼ ਫਾਰਮ 'ਚ ਹੁੰਦੀ ਹੈ, ਕੁਆਤ ਬੇਸ, ਦੂਸਰੀ ਹੁੰਦੀ ਪਾਊਡਰ ਫਾਰਮ 'ਚ।
ਜੀ। ਹੂੰ ਜੀ।
ਤੁਹਾਡਾ ਸਵਰਨ ਭਸਮ, ਮੋਤੀ, ਵਾਂਗ ਭਸਮ, ਇਹ ਸਾਰਾ ਬੇਸ ਰਹਿੰਦਾ।
ਟੋਟਲ ਆਯੁਰਵੈਦਿਕ?
ਆਯੁਰਵੈਦਿਕ, ਸਾਰੀ 100% ਆਯੁਰਵੈਦਿਕ, 0.1% ਵੀ ਕਿਸੇ 'ਚ ਕੋਈ ਸਟੀਰੋਇਡ ਡਰੱਗ ਕੁਛ ਨਹੀਂ, ਮਤਲਬ ਕਲੀਅਰ ਹੈ ਜੀ ਚੱਲੀਦਾ ਆਹ ਚੀਜ਼ਾਂ ਤੋਂ।
ਹੂੰ ਹੂੰ
ਆਯੂਸ਼ ਮਿਨਿਸਟਰੀ ਮੰਤਰਾਲਿਆ ਵੱਲੋਂ ਪੂਰਾ ਪਾਸ ਹੁੰਦੀਆਂ ਦਵਾਈਆਂ ਸਾਰੀਆਂ, USFDA approved ਹੁੰਦੀਆਂ, GMP marking, ਉਹ ਸਾਰੀ ਹਰ ਇੱਕ ਸਾਡੇ ਜਿਹੜੇ ਦਵਾਈ ਦੇ ਮਾਰਕਾ ਬਕਾਇਦਾ ਤੁਹਾਨੂੰ ਮਿਲਦਾ।
ਜੀ। ਹੂੰ
ਇਹ ਚੀਜ਼ 'ਚ ਪੂਰਾ 100% ਜੋ ਕਹਿ ਰਹੇ ਆ ਉਹੀ ਚੀਜ਼ ਤੁਹਾਨੂੰ ਮਿਲਦੀ ਹੈ।
ਹੂੰ
ਚਿੱਟੇ ਦੀ ਗੱਲ ਕਰਦੇ ਹਾਂ, ਇਹਨਾਂ ਲਈ ਸਪੈਸ਼ਲ ਦੋ ਤਰੀਕੇ ਦੀ ਦਵਾਈ ਰਹਿੰਦੀ ਹੈ। ਚਵਨਪ੍ਰਾਸ਼ ਵਾਲੀ ਨੇ ਕੰਮ ਕਰਨਾ ਹੁੰਦਾ ਤਲਬ ਤੇ, ਜਿਹੜੀ ਕ੍ਰੇਵਿੰਗ ਬੰਦੇ ਨੂੰ ਸਵੇਰੇ ਉੱਠਦੇ ਸਾਰ ਤਲਬ ਲੱਗਦੀ ਵੀ ਹਾਂ ਮੈਂ ਚਿੱਟਾ ਲੈਣਾ ਹੀ ਲੈਣਾ, ਚਾਹੇ ਪੰਨੀ ਤੇ ਚਾਹੇ ਇੰਜੈਕਟ ਕਰਕੇ, ਤਾਂ ਹੀ ਉੱਠ ਕੇ ਕੰਮ ਤੇ ਜਾ ਹੋਣਾ, ਉਹ ਚੀਜ਼ ਤੇ ਕੰਮ ਕਰੂਗੀ।
ਜੀ। ਹੂੰ ਹੂੰ ਹੂੰ
ਦੂਸਰੀ ਰਹਿੰਦੀ ਪਾਊਡਰ ਫਾਰਮ ਵਾਲੀ ਦਵਾਈ, ਉਹਨੇ ਤੁਹਾਡੀ ਤੋੜ ਤੇ ਕੰਮ ਕਰਨਾ।
ਜੀ।
ਅੱਖਾਂ 'ਚੋਂ ਪਾਣੀ, ਚਿੜਚਿੜਾਪਨ, ਗੁੱਸਾ ਆਉਂਦਾ ਜਾਂ ਤੋੜ ਦੇ ਜਿਹੜੇ ਲੱਛਣ, ਲੱਤਾਂ ਬਾਹਾਂ ਦੁਖਦੀਆਂ, ਆਹ ਸਾਰੀਆਂ ਚੀਜ਼ਾਂ ਤੋਂ ਉਹਨੇ ਤੁਹਾਨੂੰ ਦੂਰ ਕਰਨਾ।
ਹੂੰ ਜੀ।
ਇਹ ਚੀਜ਼ ਰਹਿੰਦੀ ਹੈ ਦਵਾਈ ਚਿੱਟੇ ਲਈ।
ਜੀ। ਜੀ। ਤੇ ਸਰ ਹੁਣ ਕਿੱਥੇ ਕਿੱਥੇ ਤੱਕ ਤੁਸੀਂ ਇਹ ਦਵਾਈ ਨੂੰ ਪਹੁੰਚਾ ਚੁੱਕੇ ਹੋ? ਦੱਸ ਰਹੇ ਸੀ ਵੀ ਕਈ ਸ਼ਹਿਰਾਂ 'ਚ ਪਹੁੰਚ ਚੁੱਕਿਆ ਹੈ, ਤੇ ਕਿੱਥੋਂ ਕਿੱਥੋਂ ਦੇ ਲੋਕ ਆ ਰਹੇ ਨੇ?
ਸਰ ਹਾਂਜੀ, ਆਵਾਜ਼ ਸਰ ਜਿੱਥੇ ਤੱਕ ਪਹੁੰਚੀ ਹੈ ਸਾਡੀ, ਪੰਜਾਬੀ ਵੀਰ ਜਿੱਥੇ ਜਿੱਥੇ ਬੈਠੇ ਨੇ, UK ਬਾਹਰ, ਆਲ ਆਫ ਦਾ ਮਤਲਬ ਵਰਲਡ 'ਚ ਸਾਡੇ UK, Canada, Australia, USA, India ਦੀ ਗੱਲ ਕਰਦੇ ਆ, ਇੰਡੀਆ ਜਿੱਥੇ ਜਿੱਥੇ ਤੱਕ ਪੰਜਾਬੀ ਵੀਰ ਬੈਠੇ ਆਪਣੇ, ਰਾਜਸਥਾਨ, ਨਾਸਿਕ, MP, UP ਇੱਧਰਲੀ ਸਾਈਡ ਦੇ।
ਹੂੰ ਹੂੰ ਹੂੰ
ਹੁਣੇ ਪਹਿਲਾਂ ਮੈਂ ਤਾਂ ਗੱਲ ਕਰ ਰਿਹਾ ਸੀਗਾ, ਤੁਹਾਨੂੰ ਮਤਲਬ ਦੱਸਿਆ ਵੀ ਹੈ ਕਿੱਦਾਂ UP ਵਾਲੇ ਕਿੱਦਾਂ ਮਤਲਬ ਜਿਤਾਇਆ ਉਹਨਾਂ ਨੇ, ਹਨਾ, ਉੱਥੋਂ ਚੱਲ ਕੇ ਆਉਂਦੇ ਨੇ।
ਜੀ। ਹੂੰ
ਜਿਹੜੇ ਲੋਕ ਨਹੀਂ ਆ ਸਕਦੇ ਨੇ, ਆਨਲਾਈਨ ਵੀ ਆਪਣੀ ਕਾਉਂਸਲਿੰਗ ਲੈ ਕੇ ਵੀਡੀਓ ਕਾਲ ਕਰਦੇ ਨੇ।
ਹੂੰ
ਹਾਂ, ਚੀਜ਼ ਵੀ ਮੈਂ ਜ਼ਰੂਰ ਕਹਿਣਾ ਚਾਹੂੰਗਾ, ਤੁਸੀਂ ਜੇ ਨਹੀਂ ਨਾ ਆ ਸਕਦੇ, ਵੀਡੀਓ ਕਾਲ ਜ਼ਰੂਰ ਕਰੋ, ਵੀਡੀਓ ਕਾਲ ਤੇ ਆਪਣੀ ਕਾਉਂਸਲਿੰਗ ਲੈ ਲਓ।
ਹੂੰ ਹੂੰ
ਵੀਡੀਓ ਕਾਲ ਕਰੋ, ਕਾਲ ਕਰੋ, ਮਤਲਬ ਐਟਲੀਸਟ ਆਪਣੀ ਚੀਜ਼ ਪੂਰੀ ਸਾਨੂੰ ਦੱਸੋ, ਪੂਰਾ ਸਮਝਾਂਗੇ, ਸਾਡੀ ਤਸੱਲੀ ਪਹਿਲਾਂ ਹੋਊਗੀ ਤਾਂ ਜਾ ਕੇ ਤੁਹਾਨੂੰ ਅਸੀਂ ਦਿੱਤੀ ਜਾਊਗੀ ਦਵਾਈ, ਤਾਂ ਜਾ ਕੇ ਦਵਾਈ ਵੀ ਪ੍ਰੋਵਾਈਡ ਕਰਦੇ ਹਾਂ।
ਹੂੰ ਹੂੰ
ਇੱਦਾਂ ਨਾ ਹੁਣ ਅੱਧੀ ਨੌਲੇਜ ਤੁਸੀਂ ਦੇ ਦਿਓ, ਹਾਂ ਵੀ ਮੈਂ ਜੀ ਚਿੱਟਾ ਲੈਣਾ, ਚਿੱਟਾ ਕਿੰਨਾ ਲੈਣਾ ਸਾਨੂੰ ਕੀ ਪਤਾ, ਨਾਲ ਤੂੰ ਕੁਝ ਗੋਲੀਆਂ, ਪ੍ਰੈਗਾ ਦੀ ਗੋਲੀ ਲੈ ਰਿਹਾ, ਬਰੂਫਿਨ ਲੈ ਰਿਹਾ, ਕੁਛ ਲੈ ਰਿਹਾ, ਦੱਸੋ ਸਾਨੂੰ, ਕਲੀਅਰ ਦੱਸੋ।
ਜੀ। ਹੂੰ ਹੂੰ
ਦੂਸਰੀ ਚੀਜ਼ ਇੱਕ ਹੋਰ ਭਾਈ ਮੈਂ ਗੱਲ ਦੱਸਣਾ ਚਾਹੁੰਦਾ, ਬੰਦੇ ਹਲੇ ਵੀ ਨਾ ਡਰੀ ਜਾਂਦੇ ਆ।
ਜੀ।
ਡਰਦੇ ਕਿੱਦਾਂ? ਮੈਸੇਜ ਆ ਜਾਊਗਾ, ਫੋਨ ਆ ਜਾਊਗਾ।
ਜੀ।
ਉਹ ਜੀ ਮੈਂ ਆਪਣੇ ਭਾਈ ਲਈ ਪਤਾ ਕਰਨਾ ਸੀ, ਆਪਣੇ ਦੋਸਤ ਲਈ ਪਤਾ ਕਰਨਾ ਸੀ। ਯਾਰ ਕਿੱਡੀ ਗੱਲ ਹੈ, ਅਸੀਂ ਫੋਨ ਚੋਂ ਨਿਕਲ ਕੇ ਦੱਸ ਤੈਨੂੰ ਹੁਣ ਫੜਨ ਲੱਗੇ। ਤੂੰ ਆਹ ਚੀਜ਼ ਸੁਧਰਨ ਲਈ ਸੁਰਤ ਆਪਣੀ ਤੈਨੂੰ ਪਰਮਾਤਮਾ ਨੇ ਬਖਸ਼ਤੀ ਹੈ, ਜੇ ਤੈਨੂੰ ਸੁਰਤ ਆ ਗਈ ਆਪਣਾ ਛੱਡਣਾ ਨਸ਼ਾ, ਤੂੰ ਆਪਣਾ ਨਾਮ ਲੈ ਕੇ ਦੱਸੋ ਯਾਰ ਤੁਸੀਂ ਕਿਉਂ ਐਵੇਂ ਦੱਸ ਕੀ ਇਹਦੇ ਵਿੱਚ ਭਾਈ ਲਈ ਉਹਦੇ ਲਈ, ਤੁਸੀਂ ਆਪਣਾ ਦੱਸੋ ਮੈਨੂੰ ਵੀ ਹਾਂ ਮੈਂ ਕਰਦਾ, ਤੁਹਾਨੂੰ ਵਧੀਆ ਤਰੀਕੇ ਨਾਲ ਗਾਈਡ। ਜਾਂ ਤਾਂ ਹੋਵੇ ਨਾ ਤੁਹਾਨੂੰ ਵੀ ਆਪਾਂ ਜਿੰਨੇ ਹੁਣ ਲੋਕੀ ਠੀਕ ਹੋਏ ਉਹਨਾਂ ਦੀ ਆਪਾਂ ਲਾ ਕੇ ਵੀਡੀਓ ਵੀ ਆਹ ਫਲਾਣੀ ਆ ਆਪਣੀ ਮਸ਼ਹੂਰੀ ਕਰਦੇ ਰਹੀਏ ਉਹਦੇ 'ਚ ਕਿ ਆਹ ਫਲਾਣਾ ਬੰਦਾ ਠੀਕ ਹੋਇਆ, ਆਹ ਠੀਕ ਹੋਇਆ, ਠੀਕ ਹੈ। ਜਿਹੜੇ ਲੋਕਾਂ ਨੂੰ ਤਸੱਲੀ ਨਹੀਂ ਨਾ ਹੁੰਦੀ, ਆ ਕੇ ਕਹਿੰਦੇ ਨੇ ਵੀ ਚੈੱਕ ਕਰਾਓ, ਉਹਨਾਂ ਨੂੰ ਦੱਸ ਵੀ ਦੇਣਾ ਤੁਹਾਡੇ ਏਰੀਏ ਦਾ ਆਹ ਬੰਦਾ, ਨਾਮ ਨੂੰ ਕਦੀ ਵੀ ਮੈਂ ਕਹਿੰਦਾ ਕਿਸੇ ਦਾ ਭਾਜੀ, ਲੋੜ ਹੀ ਨਹੀਂ ਹੈ, ਜ਼ਰੂਰਤ ਹੀ ਨਹੀਂ ਹੈ।
ਡਿਸਪਲੇ ਨਹੀਂ ਕਰਦੇ।
ਮੈਂ ਆਪਣੀ ਮਸ਼ਹੂਰੀ ਖਾਤਰ, ਆਪਣੇ ਉਹਦੇ ਖਾਤਰ ਮੈਂ ਆਹ ਚੀਜ਼ਾਂ ਕਿਸੇ ਦਾ ਘਰ ਦੀ ਉਹ ਕਰਾਂ ਹਨਾ ਤਹਿਸ ਨਾ, ਉਹ ਚੀਜ਼ ਦਾ ਸਾਡਾ ਕੰਮ ਨਹੀਂ ਹੈਗਾ। ਤੁਹਾਡੀ ਜਿੰਨੀ ਵੀ ਆਪਣੀ ਹਨਾ ਬੋਡੀ, ਆਪਣਾ ਬੰਦੇ ਦੀ ਪ੍ਰਾਈਵੇਸੀ ਹੈ, ਅਵੋਇਡ ਨਹੀਂ ਕੀਤੀ ਜਾਂਦੀ, ਪ੍ਰਾਈਵੇਸੀ ਮੇਨਟੇਨ ਰਹਿੰਦੀ, ਪਰ ਤਸੱਲੀ ਦਾ ਕੰਮ ਉਹ ਮੇਰਾ ਹੈ। ਨਸ਼ੇ ਪ੍ਰਤੀ ਤੁਹਾਨੂੰ ਲੱਗਦਾ ਮੈਂ ਨਹੀਂ ਛੱਡ ਸਕਦਾ, ਡਰ ਹੈ, ਤੋੜ ਲੱਗਦੀ ਹੈ, ਉਹ ਚੀਜ਼ ਦੀ ਜ਼ਿੰਮੇਵਾਰੀ ਮੇਰੀ ਹੈ, ਉਹ ਤੁਹਾਡੀ ਦੂਰ ਕਰਨੀ ਮੇਰਾ ਕੰਮ।
ਹਰਨੂਰ ਜੀ, ਕਈ ਸਟੇਟਾਂ ਦੇ ਤੁਸੀਂ ਨਾਮ ਲਿੱਤੇ, ਮੈਂ ਸੁਣਿਆ ਪੰਜਾਬ ਆਪਣਾ ਵੈਸੇ ਹੀ ਬਦਨਾਮ ਆ, ਤੁਸੀਂ ਕਈ ਸਟੇਟ ਕਹੇ ਵੀ ਸਾਨੂੰ ਕਿੱਥੋਂ ਕਿੱਥੋਂ ਫੋਨ ਆਉਂਦੇ ਆ, ਨਸ਼ਾ ਕਿੱਥੇ ਕਿੱਥੇ ਤੱਕ ਫੈਲਿਆ ਹੋਇਆ ਵਾ?
ਸਰ ਆ ਨਾ ਉੜਤਾ ਪੰਜਾਬ ਜਾਂ ਜਿਹੜਾ ਵੀ ਪੰਜਾਬ ਆ ਕਹਿੰਦੇ ਆ ਹਨਾ, ਅੱਜ ਪੰਜਾਬ ਦਾ ਪੁੱਤਰ ਆ, ਪੰਜਾਬ ਨੇ ਬੜਾ ਕੁਝ ਦਿੱਤਾ ਸਾਨੂੰ। ਆਹ ਚੀਜ਼ ਮੈਂ ਕੋਈ ਇਮੋਸ਼ਨਲ ਹੋ ਕੇ ਜਾਂ ਇਦਾਂ ਨਹੀਂ, ਤੁਹਾਨੂੰ ਫੈਕਟਸ ਦੀ ਗੱਲ ਕਰਕੇ ਦੱਸ ਰਿਹਾ। ਗੂਗਲ ਤੇ ਸਰਚ ਮਾਰ ਲਿਓ, ਇੰਡੀਆ 'ਚ ਨਸ਼ਾ ਕਿੱਥੇ ਸਭ ਤੋਂ ਵੱਧ ਪਾਇਆ ਜਾਂਦਾ ਆ। ਪੰਜਾਬ ਨਾ ਸਿਰਫ ਨਾਮ, ਮੈਂ ਕਿਸੇ ਸਟੇਟ ਦਾ ਨਾਮ ਲੈ ਕੇ ਬਦਨਾਮੀ ਕਿਸੇ ਦੀ, ਦੇਖੋ ਸਾਨੂੰ ਇਹ ਸੰਸਕਾਰ ਸਿਖਾਏ ਸਾਡੇ ਹਨਾ ਮਾਪਿਓ ਨੇ, ਪੰਜਾਬ ਦੀ ਧਰਤੀ ਨੇ, ਕਿਸੇ ਦਾ ਸਟੇਟ ਦਾ ਨਾਮ ਲੈ ਕੇ ਨਹੀਂ ਤੁਸੀਂ, ਪਰ ਗੂਗਲ ਜ਼ਰੂਰ ਕਰਨਾ ਅੱਜ ਕਿ ਸਭ ਤੋਂ ਵੱਧ ਨਸ਼ਾ ਇੰਡੀਆ 'ਚ ਕਿੱਥੇ ਪਾਇਆ ਜਾਂਦਾ, ਸਟੇਟ ਦਾ ਨਾਮ ਵੀ ਪਤਾ ਲੱਗ ਜਾਊਗਾ। ਆ ਪੰਜਾਬ, ਪੰਜਾਬੀ ਸਿਰਫ ਐਵੇਂ ਬਦਨਾਮ ਹੁੰਦੇ।
ਐਵੇਂ ਬਦਨਾਮ ਕੀਤਾ ਹੋਇਆ ਸਾਡੇ ਪੰਜਾਬ ਨੂੰ।
ਜਿੱਥੇ ਮੁਸੀਬਤ ਹੋਵੇ, ਕੁਦਰਤੀ ਮਾਰ ਹੋਵੇ, ਉੱਥੇ ਰੱਬ ਵੱਲੋਂ ਪੰਜਾਬ ਆ ਜਾਂਦਾ ਮੂਹਰੇ। ਤੇ ਆਪਣੇ ਲੋਕਾਂ ਨੇ ਜਾਂ ਜਿਹੜੇ ਹੁਣ ਕੀ ਕਹਿਣਾ ਚਾਹੁੰਦਾ ਮੈਂ, ਪੰਜਾਬੀਆਂ ਦਾ ਬਸ ਨਾਮ ਹੀ ਖਰਾਬ ਹੈ। ਨਸ਼ਾ ਜਿੱਥੋਂ ਜਿੱਥੋਂ ਆਏ ਨਾ, ਹੁਣ ਮੈਂ ਹਿੰਟ ਦੇਣਾ ਚਾਹੂੰਗਾ, ਬਲੂ ਬਟਰਫਲਾਈ, 10ਵੀਂ 12ਵੀਂ ਦੇ ਬੱਚੇ ਜਿੱਥੋਂ ਜਿਹੜੀ ਸਟੇਟ ਦੇ ਲੈਂਦੇ ਨੇ, ਉਹ ਵੀ ਨਸ਼ੇ ਆਉਂਦੇ ਨੇ ਸਾਡੇ ਕੋਲ। ਪਤਾਸਾ ਨਸ਼ਾ ਚੱਲ ਪਿਆ, ਜਿੱਥੇ ਚੱਲਿਆ ਉਹਨਾਂ ਨੂੰ ਪਤਾ ਲੋਕਾਂ ਨੂੰ ਕਿੱਥੋਂ ਕਿੱਥੋਂ ਦੀ ਆਉਂਦੇ ਨੇ। ਐਵੇਂ ਹੀ ਇਹ ਤਾਂ ਬਸ ਉਹੀ ਚਿੱਟੇ ਬਾਰਡਰ ਏਰੀਆ ਆਹ ਏ, ਬਾਰਡਰ ਨਾ ਹੋਰ ਵੀ ਪਾਕਿਸਤਾਨ ਦਾ ਹੋਰ ਸਟੇਟ ਨੂੰ ਵੀ ਲੱਗਦਾ, ਉਹ ਸਟੇਟ ਨੂੰ ਨਹੀਂ ਤੁਸੀਂ ਕਦੀ ਕਿਹਾ। ਆਹ ਪੰਜਾਬ ਤੇ ਜਿੱਦਾਂ ਲਾਂਦਾ ਤੇ ਪਹਿਲਾ ਜੀ ਨਸ਼ਾ ਪੰਜਾਬ 'ਚ ਹੀ ਆ।
ਸਗੋਂ ਇੱਥੇ ਪੰਜਾਬ ਦੇ ਲੋਕ ਤਾਂ ਨਸ਼ਾ ਛਡਾਉਣ 'ਚ ਲੱਗੇ ਹੋਏ ਆ, ਤੁਹਾਡੇ ਵਰਗੇ ਲੋਕ।
ਸਰ ਕਿੰਨਾ ਹੀ ਮੈਂ ਤੁਹਾਨੂੰ ਦੱਸ ਰਿਹਾ, ਪੰਜਾਬ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਜਿੰਨੀ ਹਨਾ ਮੁਹਿੰਮ ਨਸ਼ੇ ਵਿਰੁੱਧ, ਨਸ਼ਾ ਵਿਰੁੱਧ ਹਨਾ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਆ, ਹੋਰ ਕਿੰਨੀਆਂ ਪੰਜਾਬ ਦੀ ਮੁਹਿੰਮ, ਕਿੰਨੇ ਰੀਹੈਬ ਸੈਂਟਰਸ, ਸੈਂਟਰਾਂ ਤੋਂ ਵੀ ਛੱਡੋ ਯਾਰ, ਤੁਸੀਂ ਆਪ ਹੀ ਦੇਖੋ ਕਿੰਨੀ ਕਾਉਂਸਲਿੰਗ ਬੰਦੇ, ਮਤਲਬ ਆਮ ਮੈਂ ਹੀ ਕਿੰਨੀਆਂ ਵੀਡੀਓਜ਼ ਅੱਜ ਤੱਕ ਦੱਸ ਚੁੱਕਾ, ਮੇਰੇ ਵਰਗੇ ਹੋਰ ਵੀਰ ਵੀ ਕਿੰਨੇ ਤੁਹਾਨੂੰ ਦੱਸ ਚੁੱਕੇ ਅੱਜ ਤੱਕ। ਇੰਨਾ ਤਾਂ ਨਸ਼ਾ ਨਹੀਂ ਜਿੰਨਾ ਤੁਸੀਂ ਬਦਨਾਮ ਕਰਤਾ ਪੰਜਾਬ ਨੂੰ।
ਭਾਜੀ, ਕਿੱਥੇ ਕਿੱਥੇ ਤੱਕ ਇਹ ਤੁਹਾਡੀ ਦਵਾਈ ਜਿਹੜੀ ਤੁਸੀਂ ਦੱਸ ਹੀ ਦਿੱਤਾ ਵੈਸੇ ਕਿੱਥੇ ਕਿੱਥੇ, ਪਰ ਜੇ ਕੋਈ ਬਾਹਰ ਬੈਠਾ ਬੰਦਾ ਹੋਵੇ ਜਾਂ ਬਾਹਰੋਂ ਮੰਗਾਉਣਾ ਹੋਵੇ ਕਿਸੇ ਨੇ, ਜੋ ਇੱਥੇ ਨਹੀਂ ਆ ਸਕਦਾ ਤੁਹਾਡੇ ਕੋਲ, ਤਾਂ ਉਹਨਾਂ ਨੂੰ ਵੀ ਤੁਹਾਡੀ ਇਹ ਦਵਾਈ ਪਹੁੰਚਦੀ ਹੋ ਸਕਦੀ ਹੈ?
ਬਿਲਕੁਲ ਭਾਜੀ, ਕਾਉਂਸਲਿੰਗ, ਫ੍ਰੀ ਕਾਉਂਸਲਿੰਗ ਸਾਡੀ ਫੋਨ ਤੇ, ਟੈਲੀਫੋਨ ਤੇ, ਵੌਇਸ ਕਾਲ, ਵੀਡੀਓ ਕਾਲ ਤੇ ਫ੍ਰੀ ਕਾਉਂਸਲਿੰਗ ਲਓ।
ਆਪਣੇ ਬਾਰੇ ਸਾਨੂੰ ਦੱਸੋ, ਜੋ ਜੋ ਤੁਹਾਨੂੰ ਦਿੱਕਤ ਆ ਰਹੀ ਹੈ, ਤੋੜ ਦੇ ਲੱਛਣ ਹੈ, ਜੋ ਜੋ ਤੁਹਾਨੂੰ ਹੋਰ ਬਾਡੀ ਦੇ ਕਬਜ਼, ਭੁੱਖ ਨਹੀਂ ਲੱਗਦੀ ਜਾਂ ਨੀਂਦ ਨਹੀਂ ਆਉਂਦੀ, ਉਹ ਸਾਰਾ ਸਾਨੂੰ ਕਲੀਅਰ ਕਰੋ। ਉਸ ਹਿਸਾਬ ਨਾਲ ਦਵਾਈ ਜਿੱਥੇ ਤੁਸੀਂ ਕਹੋਗੇ ਉੱਥੇ ਪ੍ਰੋਵਾਈਡ ਵੀ ਕੀਤੀ ਜਾਂਦੀ ਹੈ। ਕੈਸ਼ ਔਨ ਡਿਲੀਵਰੀ we available ਹੈ ਸਾਡੇ ਵੱਲੋਂ। ਪਲੱਸ ਜਿਹੜਾ ਵੀਰ ਇੱਥੋਂ ਆ ਕੇ ਲੈ ਕੇ ਜਾ ਸਕਦਾ, ਆ ਕੇ ਲੈ ਜਾਵੇ। ਜੇ ਕੋਈ ਇੰਡੀਆ ਜਾਂ ਇੰਡੀਆ ਤੋਂ ਕਿਤੇ ਵੀ ਦੂਰ ਬੈਠਾ ਆਪਣੇ ਘਰ ਵੀ ਮੰਗਾਉਣਾ ਚਾਹੁੰਦਾ ਤੇ ਉੱਥੇ ਘਰੇ ਵੀ ਆਪਣਾ ਆਰਡਰ ਕਰਕੇ ਮੰਗਵਾ ਸਕਦੇ ਆ।
ਅੱਛਾ ਹਰਨੂਰ ਜੀ, ਅਸੀਂ ਪੰਜਾਬ ਦੇ ਸਾਡੇ ਲੋਕ ਨਾ ਬੜਾ ਕਹਿੰਦੇ ਵੀ ਜਿਹੜੇ ਆਹ ਆਪਣੇ ਸਿੰਥੈਟਿਕ ਨਸ਼ੇ ਇਹਨੂੰ ਛੱਡ ਕੇ ਜਿਹੜਾ ਭੁੱਕੀ ਖਾਂਦੇ ਆ, ਵੀ ਕਹਿੰਦੇ ਵੀ ਇਹ ਸਹੀ ਹੁੰਦਾਗਾ, ਤੇ ਕਈ ਲੋਕੀ ਆਪਣਾ ਹੋਰ ਵੀ ਕਈ ਨਸ਼ੇ ਹੈਗੇ ਜਿਹੜੇ ਟਰੱਕ ਡਰਾਈਵਰ ਖਾਂਦੇ ਆ, ਕਹਿੰਦੇ ਇਹ ਸਹੀ ਹੁੰਦੇ। ਤੁਸੀਂ ਉਹਨੂੰ ਕਿਵੇਂ ਵੇਖਦੇ ਹੋ?
ਸਰ, ਜਿਹੜੇ ਦੇਖੋ ਅਫੀਮ, ਭੁੱਕੀ, ਇਹਨੂੰ ਸਹੀ ਮੰਨਦੇ ਸੀਗੇ। ਆਰਗੈਨਿਕ ਚੀਜ਼ ਜਦੋਂ ਤੱਕ ਸੀ ਨਾ, ਆਰਗੈਨਿਕ ਆ ਨਸ਼ਾ, ਜਦੋਂ ਆਪਾਂ ਨਾਮ ਹੀ ਲੈਂਦੇ ਨਾ ਨਸ਼ੇ ਦਾ, ਆਰਗੈਨਿਕ ਨਸ਼ਾ ਕਹਿੰਦੇ ਇਹਨੂੰ। ਆਰਗੈਨਿਕ ਉਦੋਂ ਤੱਕ ਸੀ ਜਦੋਂ ਤੱਕ ਇਹ 'ਚ ਮਿਕਸਿੰਗ ਨਹੀਂ ਸੀ। ਅੱਜ ਦੀ ਡੇਟ 'ਚ ਮਿਕਸਿੰਗ, ਜਿਹੜੇ ਜਿਹੜੇ ਖਾਂਦੇ ਨਾ ਅਫੀਮ ਭੁੱਕੀ, ਉਹਨਾਂ ਨੂੰ ਪਤਾ ਅੱਜ ਦੀ ਡੇਟ 'ਚ ਸਮਾਨ ਇੱਕੋ ਤਰ੍ਹਾਂ ਦਾ ਨਹੀਂ ਆਉਂਦਾ। ਜਿਹੜੇ ਕਹਿੰਦੇ ਨਾ ਵੀ ਚੀਰਾ ਲੱਗਿਆ ਆ ਗਿਆ, ਬਿਨਾਂ ਚੀਰੇ ਦੇ ਆ ਗਿਆ, ਉਹ ਸਮਾਨ ਬਿਨਾਂ ਚੀਰੇ ਵਾਲੇ ਤਾਂ ਚਲੋ ਆਈ ਗਿਆ, ਪਿਓਰ ਆ ਗਿਆ, ਉਹ ਜਿੱਥੋਂ ਜਿੱਥੋਂ ਜਿਹੜਾ ਲੈਂਦਾ। ਹੁਣ ਭੁੱਕੀ ਜਿਹੜੀ ਤੁਹਾਡੀ ਪੀਸੀ ਹੋਈ ਆ ਗਈ ਜਾਂ ਅਫੀਮ ਜਿਹੜੀ ਤੁਹਾਡੇ ਕੋਲ ਆ ਗਈ, ਉਹਦੀ ਮਿਕਸਿੰਗ ਦੀ ਤੁਹਾਨੂੰ ਵੀ ਪਤਾ ਕਿਹੜੀ ਕਿਹੜੀ ਲੈਵਲ ਦੀ ਮਿਕਸਿੰਗ ਹੁੰਦੀ ਹੈ ਉਹਦੇ ਵਿੱਚ। ਜਦੋਂ ਕੰਮ ਭਾਜੀ ਮਿਕਸਿੰਗ ਆ ਗਿਆ ਵਿੱਚ, ਸਟੀਰੋਇਡ ਕੈਮੀਕਲ ਮਿਕਸ ਹੋ ਗਏ, ਉਹਨੇ ਤੁਹਾਡੀ ਬਾਡੀ ਤੇ ਸਾਈਡ ਇਫੈਕਟ ਦੇਣਾ ਹੀ ਦੇਣਾ ਹੈ।
ਦੇਣਾ ਹੀ ਦੇਣਾ।
ਜਦੋਂ ਤੱਕ ਰਹਿੰਦੀ ਸੀ ਚੀਜ਼ ਪਿਓਰ, ਆਪਾਂ ਕਈ ਲੋਕ ਕਹਿ ਤਾਂ ਦਿੰਦੇ ਪਿਓਰ ਹੈ, ਮੇਰਾ ਸੋਰਸ ਪਿਓਰ ਦਿੰਦਾ, ਜਿੱਥੋਂ ਮੇਰਾ ਸਰੋਤ ਹੈਗਾ, ਜਿੱਥੋਂ ਮੈਂ ਲੈਣਾ ਉਹ ਪਿਓਰ ਦਿੰਦਾ। ਨਾ ਵੀਰ ਜੀ, ਮਤਲਬ ਮੈਂ ਅੱਜ ਦੀ ਡੇਟ 'ਚ ਮੈਂ ਨਹੀਂ ਉਹ ਭਰੋਸਾ ਕਰ ਸਕਦਾ ਆਹ ਚੀਜ਼ ਦਾ ਵੀ ਹਾਂ ਅੱਜ ਦੀ ਡੇਟ 'ਚ ਤੁਹਾਨੂੰ ਪਿਓਰ ਮਿਲਦੀ ਹੋ ਸਕਦੀ, ਕਿਉਂਕਿ ਜਿੰਨੇ ਲੋਕ ਖਾਣ ਵਾਲੇ ਹੋ ਗਏ ਨਾ, ਉਨੀ ਤਾਂ ਤੁਹਾਡੀ ਡਿਮਾਂਡ ਪੂਰੀ ਨਹੀਂ ਹੋ ਸਕਦੀ। ਉਪਜਾਊ ਕਿੱਥੋਂ ਕਰਨਾ? ਹਵਾ 'ਚੋਂ ਨਹੀਂ ਡਿੱਗਣੀ, ਧਰਤੀ ਤੋਂ ਹੀ ਉੱਗਣੀ ਹੈ ਉਹ ਚੀਜ਼। ਇੰਨੀ ਨਹੀਂ ਮਿਕਸਿੰਗਾਂ ਪੂਰੀਆਂ ਪਿਓਰ ਆ ਰਹੀਆਂ ਮਿਕਸਿੰਗ। ਗੱਲ ਪਿਓਰਟੀ ਦੀ ਹੈ, ਪਿਓਰਟੀ ਬਿਲਕੁਲ ਖਤਮ ਹੋ ਚੁੱਕੀ ਹੈ। ਬਸ ਉਹਦੇ ਕਰਕੇ ਮੋਟੀ ਜੀ ਗੱਲ ਕਹੂੰਗਾ, ਨੁਕਸਾਨ ਹੁੰਦਾ ਪਿਆ ਤੁਹਾਡਾ।
ਕਦੇ ਤੁਹਾਨੂੰ ਅਜਿਹਾ ਲੱਗਿਆ ਵੀ ਕੋਈ ਐਸੇ ਪਰਿਵਾਰ ਦਾ ਫੋਨ ਆਇਆ ਹੋਵੇ ਵੀ ਮੇਰਾ ਮੁੰਡਾ ਨਸ਼ੇ ਦੇ ਵਿੱਚ ਲੱਗ ਗਿਆ, ਘਰ ਤਬਾਹ ਹੋ ਗਿਆ, ਸਾਰਾ ਕੁਝ ਹੋ ਗਿਆ?
ਸਰ, ਕਦੇ ਕੀ ਸਰ, ਹਫਤੇ 'ਚ 2-3 ਵਾਰ, ਮਤਲਬ ਯਕੀਨ ਮੰਨੋ ਇਮੋਸ਼ਨਲ ਤੁਸੀਂ ਕਹਿੰਦੇ ਹੋ, ਅੱਜ ਸਟਾਫ ਨਾਲ ਹਨਾ ਬਹਿੰਦਾ ਜਾਂ ਦਫ਼ਤਰ ਵੀ ਜਿਹੜੇ ਆਏ ਹੁੰਦੇ ਸਾਹਮਣੇ ਹਨਾ ਬਹਿੰਦੇ, ਮਤਲਬ ਹੰਝੂ ਆ ਜਾਂਦਾ।
ਕਦੇ ਆਇਆ, ਕਦੇ ਇਮੋਸ਼ਨਲ ਹੋਏ ਇਸ ਨੂੰ ਵੇਖ ਕੇ?
ਤੁਸੀਂ ਆਹ ਸਮਝ ਕੇ ਦੇਖੋ, ਮੈਂ ਪਹਿਲਾਂ ਵੀ ਆਹ ਗੱਲ ਕਿਹਾ ਸੀਗਾ ਭਾਈ, ਸਿਰ ਤੇ ਜਦੋਂ ਮੈਂ ਕਹਿੰਦਾ ਨਾ ਮਜਬੂਰੀ ਬੋਝ ਜਦੋਂ ਪੈ ਜਾਂਦਾ ਸਾਡੇ ਸਿਰ ਤੇ, ਬੰਦਾ ਆ ਕੇ ਬਸ ਆਹ ਕਹਿ ਦਿੰਦਾ ਮੇਰਾ ਸਾਰਾ ਕੁਝ, ਜ਼ਮੀਨ ਗਈ, ਗਹਿਣੇ ਗਏ। ਘਰ ਵਾਲੀਆਂ ਲੋਕਾਂ ਦੀਆਂ ਆ ਕੇ ਕਹਿੰਦੀਆਂ ਜਦੋਂ ਜ਼ਮੀਨ ਗਹਿਣੇ ਗਏ, ਮਾਵਾਂ ਆ ਕੇ ਕਹਿੰਦੀਆਂ ਵੀ ਪੁੱਤ ਮੇਰੇ ਕੋਲ ਆਹੀ ਮੇਰਾ ਪੁੱਤ ਹੈ, ਇਹਨੂੰ ਬਚਾ ਲੈ।
ਆਉਂਦੇ ਆ ਜੀ?
ਭਾਜੀ ਮਤਲਬ ਦੱਸ ਨਹੀਂ ਸਕਦਾ ਆਹ ਚੀਜ਼ ਦਾ ਲੋਕਾਂ ਨੂੰ, ਮਤਲਬ ਆਹ ਚੀਜ਼ ਲਈ ਤਾਂ ਰੱਬ ਮਤਲਬ ਦੁਸ਼ਮਣ ਨੂੰ ਨਾ ਕਿਸੇ ਨੂੰ ਆਹ ਚੀਜ਼ ਤੇ ਲਾਵੇ ਵੀ ਇੰਨਾ ਕੁ ਭੈੜਾ ਉਹ ਕੰਮ ਹੈਗਾ ਨਸ਼ੇ ਕਰਕੇ ਦਾ। ਮਤਲਬ ਘਰ ਇਹ ਤਾਂ ਹੁਣ ਤੁਸੀਂ ਗੱਲ ਵੀ ਕਰਦੇ ਪਏ, ਮੇਰੇ ਅੱਖਾਂ 'ਚ ਮਤਲਬ ਨਮੀ ਆ ਗਈ, ਮਤਲਬ ਉਹ ਤਸਵੀਰਾਂ ਸਾਹਮਣੇ ਆ ਜਾਂਦੀਆਂ ਲੋਕਾਂ ਦੀਆਂ ਵੀ ਜਿੱਥੇ ਜਿੱਥੇ ਲੋਕੀ, ਮਤਲਬ ਦੱਸ ਨਹੀਂ ਸਕਦਾ ਤੁਹਾਨੂੰ ਆਹ ਚੀਜ਼ ਦਾ। ਇਹ ਚੀਜ਼ 'ਚ ਭਾਜੀ ਮਤਲਬ ਚਲੋ ਬਸ ਆਹੀ ਮੈਂ ਕਹਿਣਾ ਚਾਹੂੰਗਾ ਯਾਰ, ਸੁਰਤ ਮਤਲਬ ਲੋਕੀ ਉਹ ਲੋਕੋ ਹਲੇ ਵੀ ਭਲੇ ਮਾਨਸੋ ਬਚ ਲੋ। ਕੁਛ ਨਹੀਂ ਰੱਖਿਆ, ਘਰ ਪਰਿਵਾਰ, ਤੁਹਾਡੀ ਮਾਂ, ਤੁਹਾਡੀ ਘਰ ਵਾਲੀ, ਤੁਹਾਡੇ ਬੱਚੇ, ਮਾਂ ਪਿਓ, ਸਭ ਤਬਾਹੀ ਹੈ ਇਹ। ਬਚ ਲਓ, ਹੱਥ ਬੰਨੇ ਤੁਹਾਡੇ ਅੱਗੇ, ਜਦੋਂ ਜਿੰਨੀ ਜਲਦੀ ਬਚ ਹੁੰਦਾ ਬਚ ਲਓ ਬਸ। ਸਹੀ ਸਲਾਹ ਲੈ ਕੇ ਸਹੀ ਆਪਣੇ ਤਰੀਕੇ ਨਾਲ ਨਿਕਲੋ ਆ ਚੀਜ਼ ਤੋਂ ਬਾਹਰ ਬਸ।
ਕਈ ਲੋਕ ਅਜਿਹੇ ਨੇ ਜਿਹੜੇ ਟੈਨਸ਼ਨ ਦੇ ਵਿੱਚ ਆ ਕੇ ਨਸ਼ਾ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਕੀ ਰਾਏ ਦੋਗੇ?
ਭਾਜੀ ਇਹ ਅਲੱਗ-ਅਲੱਗ ਹੁੰਦੀ ਹੈ ਕਿਸੇ ਦੀ, ਕਿਸੇ ਨੇ ਸ਼ੌਂਕ 'ਚ, ਕਿਸੇ ਨੇ ਹਾਦਸੇ ਕਰਕੇ, ਕਿਸੇ ਨੇ ਡਿਪਰੈਸ਼ਨ ਕਰਕੇ, ਕੋਈ ਹਾਦਸਾ ਹੋ ਗਿਆ ਜਾਂ ਜਿੱਦਾਂ ਤੁਸੀਂ ਕਹਿ ਰਹੇ ਟੈਨਸ਼ਨ, ਕਿਸੇ ਦਾ ਮਨੀ ਲਾਸ ਹੋ ਗਿਆ, ਆਹ ਉਹ ਲੋਕਾਂ ਨੂੰ ਵੀ ਆਹੀ ਬਸ ਰਾਏ ਦੇਣਾ ਚਾਹੂੰਗਾ, ਨਸ਼ਾ ਸਿਰਫ ਇੱਕ ਟੈਂਪਰੇਰੀ ਤੁਹਾਨੂੰ ਉਹ ਚੀਜ਼ ਤੋਂ ਸਟ੍ਰੈਸ ਹਟਾ ਸਕਦਾ, ਨਸ਼ੇ ਨੇ ਪਰਮਾਨੈਂਟ ਸੋਲੂਸ਼ਨ ਨਹੀਂ ਕਰਕੇ ਦੇਣਾ। ਜਾਂ ਨਸ਼ਾ ਤੁਸੀਂ ਕਹਿ ਦਿਓ ਵੀ ਨਸ਼ੇ ਕਰਕੇ ਮੈਂ ਬਾਹਰ ਨਿਕਲ ਗਿਆ ਤੇ ਇਹਨੇ ਮੈਨੂੰ ਆਪਣੀ ਸਿਚੁਏਸ਼ਨ ਚੋਂ ਬਾਹਰ ਕੱਢ ਲੈਣਾ, ਥੋੜੇ 2-4 ਘੰਟੇ ਲਈ ਨਸ਼ੇ ਲਈ ਉਹਨੇ ਨਸ਼ੇ ਨਾਲ ਤੁਹਾਨੂੰ ਰਿਲੈਕਸ ਜ਼ਰੂਰ ਕਰ ਦੇਣਾ, ਟੈਨਸ਼ਨ ਤਾਂ ਫੇਰ ਉੱਥੇ ਦੀ ਉੱਥੇ ਖੜੀ, ਸਗੋਂ ਇੱਕ ਹੋਰ ਬਿਪਤਾ ਪਾ ਲਈ ਤੁਸੀਂ ਨਸ਼ਾ ਕਰਕੇ, ਆਪਣਾ ਸਰੀਰ ਵੀ ਖਰਾਬ, ਪੈਸੇ ਵੀ ਖਰਾਬ ਕਰਦੇ ਪਏ, ਘਰਦਿਆਂ ਨੂੰ ਦੁਖੀ ਕਰਦੇ ਪਏ, ਉਹ ਲਹਿਦਾ ਕਰਦੇ ਪਏ। ਕੀ ਇਹਦੇ ਵਿੱਚ ਫਾਇਦਾ ਤਾਂ ਸਰ ਕਿਸੇ ਚੀਜ਼ ਦਾ ਨਹੀਂ ਹੈਗਾ। ਇਹ ਬੜੀਆਂ ਨਾ ਮਤਲਬ ਉਹਨਾਂ ਨੂੰ ਜਿਹੜੇ ਨਸ਼ੇ ਵਿਚਾਰੇ ਕਰਦੇ ਨੇ ਨਾ, ਉਹ ਆਪ ਵੀ ਉਹਨਾਂ ਨੂੰ ਆਹ ਚੀਜ਼ਾਂ ਪਤਾ, ਮੇਰੇ ਕਹਿਣ ਦੀ ਲੋੜ ਨਹੀਂ ਹੈਗੀ। ਜਸਟ ਬਾਰ-ਬਾਰ ਇਸ ਲਈ ਕਹਿਣਾ ਪਿਆ, ਸ਼ਾਇਦ ਤੁਹਾਡੇ ਖਾਨੇ 'ਚ ਗੱਲ ਬੈਠ ਜੇ, ਤੁਹਾਨੂੰ ਸੁਰਤ ਆ ਜਾਵੇ, ਤੁਸੀਂ ਛੱਡਣ ਬਾਰੇ ਸੋਚ ਲਓ।
ਹਰਨੂਰ ਜੀ, ਇੱਕ ਗੱਲ ਸਾਨੂੰ, ਇੱਕ ਜੇ ਲਿਸਟ ਦੀ ਗੱਲ ਕਰਾਂ ਮੈਂ, ਨਸ਼ਿਆਂ ਦੀ ਗੱਲ ਕਰਾਂ ਤਾਂ ਗਿਣਤੀ ਘਟਣੀ ਨਹੀਂ ਹੈਗੀ, ਪਰ ਕਿਹੜੀਆਂ-ਕਿਹੜੀਆਂ ਦਵਾਈਆਂ ਤੁਹਾਡੇ ਕੋਲ ਅਵੇਲੇਬਲ ਹੁੰਦੀਆਂ 24 ਘੰਟੇ, ਜਿਹੜੇ ਸਾਡੇ ਵਿਊਅਰਸ ਆ ਕੇ ਤੁਹਾਡੇ ਕੋਲੋਂ ਲੈ ਸਕਦੇ, ਕਿਹੜੇ-ਕਿਹੜੇ ਨਸ਼ੇ ਦੀ ਦਵਾਈਆਂ?
ਸਰ ਤੁਹਾਨੂੰ ਆਹ ਐਲਕੋਹਲ, ਸ਼ਰਾਬ ਹੋ ਗਈ, ਤੰਬਾਕੂ ਹੋ ਗਿਆ, ਕੂਲਿਪ ਹੋ ਗਿਆ, ਬੀੜੀ, ਸਿਗਰਟ, ਗਾਂਜਾ, ਇਸ ਚੀਜ਼ ਦਾ ਹੋ ਗਿਆ, ਅਫੀਮ, ਭੁੱਕੀ, ਡੋਡੇ, ਇਹ ਚੀਜ਼ ਦਾ, ਚਿੱਟਾ, ਸਮੈਕ, ਕੋਈ ਵੀ ਤੁਹਾਡਾ ਐਡਨੋਕ ਹੋ ਗਈ, ਗੋਲੀਆਂ ਹੋ ਗਈਆਂ ਸਟੀਰੋਇਡ ਵਾਲੀਆਂ, ਪ੍ਰੈਗਾ ਹੋ ਗਿਆ, ਇਹ ਚੀਜ਼ ਦੇ ਹਰ ਕਿਸੇ ਤਰ੍ਹਾਂ ਦਾ ਜੀਭ ਥੱਲੇ ਰੱਖਣ ਵਾਲੀ ਗੋਲੀ, ਇਹ ਸਭ ਤਰੀਕੇ ਦੇ ਨਸ਼ੇ ਦਾ ਹੱਲ ਕੀਤਾ ਜਾਂਦਾ।
ਜੜੋਂ ਖਤਮ ਹੋਊਗਾ ਜੀ?
ਬਿਲਕੁਲ ਜੜੋਂ ਖਤਮ ਹੋਊਗਾ, ਬਸ ਸ਼ਰਤ ਆਹ ਆਪਣੇ 18 ਤੋਂ ਲੈ ਕੇ 26 ਦਿਨ ਦਾ ਟਾਈਮ ਮੈਨੂੰ ਦੇ ਦਿਓ, ਬਸ ਇੱਕੋ ਇੱਕ ਅਪੀਲ ਕਰੂੰਗਾ ਤੁਹਾਨੂੰ। ਪਲੱਸ ਆਪਣੇ ਮਨ ਚੋਂ ਡਰ ਕੱਢ ਦਿਓ, ਆਪਣੇ ਮਨ 'ਚ ਨਾ 1% ਡਰ ਨਹੀਂ ਰੱਖਣਾ ਕਿ ਹਾਂ ਮੈਂ ਨਸ਼ਾ ਕਰਦਾ, ਮੈਂ ਨਸ਼ਾ ਛੱਡ ਪਾਊਂਗਾ ਕਿ ਨਹੀਂ ਕਰ ਪਾਊਂਗਾ। ਬਸ ਆਹ ਡਰ ਕੱਢਤਾ ਨਾ, ਉਹ ਮੈਂ ਕਢਾਉਣਾ ਤੁਹਾਡਾ। ਬਸ ਆਪਣੇ ਦਿਮਾਗ 'ਚ ਇੰਨੀ ਚੀਜ਼ ਬਿਠਾ ਲਓ, ਮੈਂ ਨਸ਼ਾ ਛੱਡਣਾ, ਬਾਕੀ ਕੰਮ ਮੇਰਾ।
ਤੇ ਪੰਜਾਬ ਦੇ ਵਿੱਚ ਕਿੱਥੇ ਹੁੰਦੇ ਹੋ ਤੁਸੀਂ, ਕਿੱਥੇ ਤੁਹਾਨੂੰ ਲੋਕ ਮਿਲਣ ਆਉਣ, ਕਿੱਥੇ ਕਰਕੇ ਆਫਿਸ ਹੈ?
ਤੁਸੀਂ ਜ਼ੀਰਕਪੁਰ ਆ ਸਕਦੇ ਹੋ ਜੀ, ਜ਼ੀਰਕਪੁਰ VIP road, ਮੈਂ ਥੱਲੇ ਐਡਰੈਸ ਚਲਾ ਦੂੰਗਾ। ਆਯੂਰਾ ਕੇਅਰ ਸਰਚ ਕਰੋਗੇ ਤੁਸੀਂ ਗੂਗਲ ਤੇ, ਆਯੂਰਾ ਕੇਅਰ ਜ਼ੀਰਕਪੁਰ, VIP road ਤੇ, ਮੋਹਾਲੀ ਡਿਸਟ੍ਰਿਕਟ ਸਾਡਾ ਪੈਂਦਾ ਹੈ, ਚੰਡੀਗੜ੍ਹ ਦੇ ਨਾਲ, ਪੰਜਾਬ ਏਰੀਆ। ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਬਾਕੀ ਟੈਲੀਫੋਨ ਤੇ ਤਾਂ ਅਵੇਲੇਬਲ ਰਹਿੰਦੇ ਹੀ ਆ 7 ਦੇ 7 ਦਿਨ। ਜਦੋਂ ਮਰਜ਼ੀ ਕੰਟੈਕਟ।
ਲੋਕਾਂ ਨੂੰ ਜਾਂਦੇ ਜਾਂਦੇ ਕੋਈ ਅਪੀਲ ਕਰੋਗੇ?
ਅਪੀਲ ਸਰ ਮੈਂ ਆਹੀ ਕਰਨਾ ਚਾਹੁੰਦਾ ਬਸ, ਜਿੰਨਾ ਬਚ ਸਕਦੇ ਹੋ ਨਸ਼ੇ ਤੋਂ ਬਚੋ। ਆਪਣਾ ਪਰਿਵਾਰ, ਘਰ, ਮਾਪੇ ਤੁਸੀਂ ਦੇਖਣੇ, ਬੱਚੇ ਤੁਸੀਂ ਸਾਂਭਣੇ। ਕਿਸੇ ਨੇ ਕੋਈ ਜਾਦੂ ਨਹੀਂ ਕਰਨਾ ਤੁਹਾਡੇ ਤੇ ਕਿ ਹਾਂ ਤੁਹਾਡੇ ਨਾਲ ਆਹ ਜਾਦੂ ਹੋ ਗਿਆ, ਇਹਨਾਂ ਚੀਜ਼ਾਂ ਨੂੰ ਅਸੀਂ ਕੱਢ ਲਾਂਗੇ। ਤੁਹਾਨੂੰ ਆਪ ਹੀ ਕਦਮ ਚੱਕਣਾ ਪੈਣਾ। ਆਪਣਾ ਘਰ ਬਚਾ ਲਓਗੇ, ਜਿੰਨੀ ਜਲਦੀ ਤੋਂ ਜਲਦੀ ਬਚਾ ਲਓ। ਆਹ ਵੀਡੀਓ ਰਾਹੀਂ ਨਾ ਇੱਕ ਹੋਰ ਚੀਜ਼ ਵੀ ਜ਼ਰੂਰ ਕਹਿਣਾ ਚਾਹੁੰਦਾ। ਲੋਕੀ ਨਾ ਪਹਿਲਾਂ ਲੋਕਾਂ ਦੇ ਮਨ 'ਚ ਇਹ ਹੁੰਦਾ ਸੀਗਾ ਵੀ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਡਰ ਕਰਕੇ ਵੀ ਖੜ ਗਿਆ ਕੁਛ ਸਰੀਰ ਜਾਂ ਦਾ, ਉਹ ਚੀਜ਼ ਦਾ ਮਨੋਂ ਕੱਢ ਦੋ ਬਸ, ਤੁਸੀਂ ਮੈਂ ਕਹਿਤਾ ਤੁਹਾਨੂੰ।
ਅਜਿਹੀ ਕੋਈ ਗੱਲ ਨਹੀਂ ਹੁੰਦੀ ਮਤਲਬ?
ਅਜਿਹੀ ਕੋਈ ਗੱਲ ਨਹੀਂ ਹੁੰਦੀ, ਹਊਆ ਨਾ ਬਣਾਓ। ਸਟੈਪ ਬਾਏ ਸਟੈਪ ਚੱਲਾਂਗੇ। ਨਸ਼ਾ ਵੀ ਹੌਲੀ ਹੌਲੀ ਕਰਕੇ ਸ਼ੁਰੂ ਕੀਤਾ ਸੀ ਨਾ, ਇਦਾਂ ਹੀ ਆਪਾਂ ਹੌਲੀ ਹੌਲੀ ਕਰਕੇ ਬੰਦ ਕਰ ਦੇਣਾ।
ਠੀਕ ਠੀਕ ਹੈ ਜੀ, ਧੰਨਵਾਦ।
ਕੋਈ ਚੀਜ਼ ਨਹੀਂ ਪਤਾ ਲੱਗਣ।